ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮਾਹਰਾਂ ਨਾਲ ਗੱਲਬਾਤ ਕਰਦੇ ਹੀ ਰਹਿੰਦੇ ਹਾਂ। ਅੱਜ ਵੀ ਅਸੀਂ ਇਸੇ ਆਹਾ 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 ਚੰਦ ਸਾਹਿਬ, ਜੈ ਹਿੰਦ ਜੀ, ਜੈ ਹਿੰਦ।
ਮਿੱਠਾ ਸਿੰਘ ਜੀ। ਜੈ ਹਿੰਦ ਜੀ, ਜੈ ਹਿੰਦ ਜੀ।
ਵਾਹ ਜੀ ਵਾਹ, ਡਾਕਟਰ ਸਾਹਿਬ ਜੈ ਹਿੰਦ ਜੀ, ਕਿਆ ਬਾਤ ਹੈ। ਬੈਠੋ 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 ਚੌਹਾਨ ਸਾਹਿਬ।
ਬੈਠੇ ਜੀ, ਬਹਿ ਗਏ ਜਨਾਬ।
ਵਾਹ ਜੀ ਵਾਹ, ਵਾਹ ਜੀ ਵਾਹ, ਕਮਾਲਾਂ ਕਰ ਛੱਡੀਆਂ ਕਿ।
ਹੋਰ ਸੁਣਾਓ, ਠੀਕ ਹੋ?
ਹਾਂ, ਬਹੁਤ ਵਧੀਆ ਜੀ, ਬਸ ਹਾਂ, ਦਾਤੇ ਦੀ ਮਿਹਰ ਆ, ਤੁਹਾਡੇ ਵਰਗੇ ਭਰਾਵਾਂ ਦਾ ਪਿਆਰ ਹੈ।
ਚਲੋ ਦੇਖੋ ਜੀ, ਦਾਤੇ ਦੀ ਆਏ ਨੇ, ਆਏ ਨੇ ਜੀ, ਆਏ ਨੇ ਡਾਕਟਰ ਸਾਹਿਬ।
ਹੈਂ ਤੇ ਡਾਕਟਰ ਸਾਹਿਬ ਵੀ ਆਏ ਆ। ਇਹ ਤੋਂ ਪਹਿਲਾਂ ਵੀ ਅਸੀਂ ਗੱਲਬਾਤ ਸ਼ੁਰੂ ਕਰੀਏ, ਜਾਣ ਪਛਾਣ ਕਰਾ ਦਿਓ ਜੀ।
ਹਾਂ, ਜਾਣ ਪਛਾਣ ਕਰਾਉਂਦੇ ਆ ਜੀ ਇਹਨਾਂ ਦੀ ਪਹਿਲਾਂ।
ਜੀ ਜੀ ਜੀ
ਇਹ ਨੇ ਡਾਕਟਰ ਸ਼ੁੱਭਕਰਨ ਸਿੰਘ,
ਜੀ ਜੀ
ਬਲਾਕ ਖੇਤੀਬਾੜੀ ਅਫਸਰ ਨੇ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪੰਜਾਬ ਦੇ ਵਿੱਚ, ਜ਼ਿਲ੍ਹਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਵਿੱਚ, ਮੋਹਾਲੀ ਜਿਹਨੂੰ ਕਹਿੰਦੇ ਆਪਾਂ, ਉੱਥੇ ਇਹ ਬਲਾਕ ਖਰੜ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਆ।
ਜੀ ਜੀ, ਮੁਹਾਲੀ ਕਹਿੰਦੇ ਆ ਜਿਹਨੂੰ। ਹਾਂ, ਕਿਆ ਬਾਤ ਹੈ, ਜੀ ਆਇਆਂ ਨੂੰ ਡਾਕਟਰ ਸਾਹਿਬ, ਬਹੁਤ ਬਹੁਤ ਸਵਾਦ ਹੈ। ਨਾਂ ਹੀ ਬੜਾ ਇਹਨਾਂ ਦਾ ਸ਼ੁਭ ਕਰਨ, ਸਾਡੇ ਤੇ ਭਾਗ ਭਾਗ ਸ਼ੁਭ ਹੋ ਗਏ ਵਿਹੜੇ ਦੇ ਹੈ।
ਜੀ ਜੀ ਜੀ, ਬਿਲਕੁਲ ਜੀ, ਬਿਲਕੁਲ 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 ਜੀ।
ਕਰਦੇ ਆ ਜੀ ਇਹਨਾਂ ਨਾਲ ਸਾਰੀ ਤਫਸੀਲ ਨਾਲ ਗੱਲਬਾਤ।
ਹੋਰ ਸੁਣਾਓ? ਬਿਲਕੁਲ ਫਾਇਦਾ ਲਵਾਂਗੇ ਇਹਨਾਂ ਦਾ ਅੱਜ।
ਆਏ ਆ ਤੇ ਤੇ ਹਾਂ ਹਾਂ ਬਿਲਕੁਲ, ਦੇਖੋ ਮਾਹਰ ਆ, ਕੋਈ ਨਾ ਕੋਈ ਸੇਧ ਦੇ ਕੇ ਜਾਣਗੇ ਸਾਨੂੰ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਤੁਸੀਂ ਕੋਈ ਸੇਧ ਦੇਣੀ ਸਾਨੂੰ?
ਸੇਧ ਕੀ ਦੇਵਾਂ ਜੀ ਮੈਂ ਤੁਹਾਨੂੰ ਮਿੱਠਾ ਸਿੰਘ ਜੀ, ਸਵੇਰੇ ਅਖਬਾਰ ਦੇਖਦੇ ਹਾਂ ਰੋਜ਼ ਜਦੋਂ ਨਾ, ਉਹਦੇ ਵਿੱਚ ਇੱਕ ਦੋ ਖਬਰਾਂ ਆਹੀ ਹੁੰਦੀਆਂ ਨੇ ਵੀ ਫਲਾਨੀ ਥਾਂ ਸੁੰਨਸਾਨ ਜਗ੍ਹਾ ਦੇ ਉੱਤੇ ਨਸ਼ੇ ਦਾ ਟੀਕਾ ਲਾਉਂਦਾ ਮੁੰਡਾ ਚੜ੍ਹਾਈ ਕਰ ਗਿਆ।
ਹਾਂ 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 ਹਾਂ, ਇਹ ਇਹ ਤੁਸੀਂ ਬਹੁਤ ਗੱਲ, ਇਹ ਅੱਜ ਕੱਲ੍ਹ ਮੁੱਦੇ ਦੀ ਗੱਲ ਆ।
ਬਹੁਤ ਮਨ ਨੂੰ ਠੇਸ ਪਹੁੰਚਦੀ ਆ। ਹਾਂ,
ਦੇਖੋ, ਇੱਕ ਇਹ ਖਬਰ ਆਂਦੀ ਆ ਵੀ ਨਸ਼ਾ ਕਰਦਾ ਚਲੇ ਗਿਆ, ਇੱਕ ਆਂਦੀ ਆ ਵੀ ਇੰਨੇ ਹਜ਼ਾਰਾਂ ਕਰੋੜਾਂ ਦਾ ਨਸ਼ਾ ਫੜਿਆ ਗਿਆ।
ਹਾਂਜੀ ਹਾਂਜੀ। ਆਹ ਇੱਕ ਇਹ ਆਉਂਦੀ।
ਇਹ ਨਸ਼ਾ ਫੜਿਆ ਵੀ ਜਾ ਰਿਹਾ, ਨਸ਼ਾ ਲੋਕੀ ਕਰ ਵੀ ਰਹੇ ਨੇ, ਇਹ ਸਾਰਾ ਕੁਝ ਆਉਂਦਾ ਕਿੱਥੋਂ
ਮਿੱਠਾ ਸਿੰਘ ਜੀ, ਆਹੀ ਤਾਂ ਸਮਝ ਨਹੀਂ ਲੱਗਦੀ ਕਿੱਥੋਂ ਆਉਂਦਾ।
ਹੈ ਨਾ?
ਇਹ ਨੌਜਵਾਨ ਇਕੱਠੇ ਹੋ ਕੇ ਗਲਤ ਸੰਗਤ ਦੇ ਵਿੱਚ ਪੈ ਜਾਂਦੇ ਨੇ, ਤੇ ਜਦੋਂ ਫਿਰ ਪੈ ਜਾਂਦੇ ਆ ਉਹਦੇ ਗ- ਸੰਗਤ ਦੇ ਵਿੱਚੋਂ ਨਿਕਲ ਨਹੀਂ ਹੁੰਦਾ ਫਿਰ ਮੁੜ ਕੇ।
ਨਹੀਂ ਨਿਕਲ ਹੁੰਦਾ। ਨਾਲੇ ਦੇਖੋ, ਇਤਿਹਾਸ ਗਵਾਹ ਹੈ ਡਾਕਟਰ ਸਾਹਿਬ ਇਸ ਗੱਲ ਦਾ ਵੀ ਹਮੇਸ਼ਾ ਹੀ ਉਹ ਸਮਾਜ ਤਰੱਕੀ ਕਰਦਾ ਜਿਹੜਾ ਨਸ਼ਾ ਮੁਕਤ ਹੋਵੇ।
ਹਾਂ ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹ ਉਹਨਾਂ ਮਾਵਾਂ ਨੂੰ ਪੁੱਛੋ ਜਿਨ੍ਹਾਂ ਦੇ ਪੁੱਤਰ, ਉਹਨਾਂ ਭੈਣਾਂ ਨੂੰ ਪੁੱਛੋ ਜਿਨ੍ਹਾਂ ਦੇ ਭਾਈ, ਉਹਨਾਂ ਬੀਬੀਆਂ ਨੂੰ ਪੁੱਛੋ ਜਿਨ੍ਹਾਂ ਦੇ ਜਿਨ੍ਹਾਂ ਦੇ ਘਰ ਵਾਲੇ ਚਲੇ ਜਾਂਦੇ ਆ ਇਹਨਾਂ ਕੰਮਾਂ ਕਰਕੇ।
ਹਾਂ, ਜਿਨ੍ਹਾਂ ਦੇ ਪੁੱਤ ਚਲੇ ਗਏ ਜੀ।
ਤੇ ਮੈਂ ਤੇ ਬੇਨਤੀ ਪਹਿਲੇ ਤੇ ਨੌਜਵਾਨਾਂ ਨੂੰ ਕਰੂੰਗਾ,
ਦੇਖੋ, ਉਹਨਾਂ ਨੇ ਹੀ ਇਹ, ਮਿੱਠਾ ਸਿੰਘ ਜੀ, ਉਹਨਾਂ ਨੇ ਹੀ ਤੈਅ ਕਰਨਾ ਵੀ ਅਸੀਂ ਤਰੱਕੀ ਵੱਲ ਨੂੰ ਜਾਣਾ ਜਾਂ ਫਿਰ ਇਹੋ ਜਿਹੇ ਦਲਦਲ ਦੇ ਵਿੱਚ ਗਰਕ ਹੋਣਾ।
ਹਾਂ, ਗਰਕ ਹੋਣਾ, ਇਦਾਂ ਦੇ ਲਫ਼ਜ਼ ਅਸੀਂ ਮਤਲਬ ਇਸਤੇਮਾਲ ਕਰਨਾ ਤੇ ਨਹੀਂ ਚਾਹੁੰਦੇ, ਪਰ ਫਿਰ ਵੀ ਇਹ ਇੱਕ ਉਹ ਲੋਕਾਂ ਨੂੰ ਸਮਝ ਚਾਹੀਦੀ ਜਿਹੜੀ ਇਹ ਧੰਦਾ ਕਰਦੇ ਆ, ਇੱਕ ਸਾਡੀ ਨੌਜਵਾਨੀ ਨੂੰ ਚਾਹੀਦੀ ਵੀ ਇੱਧਰਲੇ ਪਾਸੇ ਜਾ ਕੇ ਇਹਦਾ ਅੰਤ ਜਿਹੜਾ ਉਹ ਕੋਈ ਹੈ ਹੀ ਨਹੀਂ।
ਨਹੀਂ ਚਾਹੁੰਦੇ। ਹੂੰ ਦੇਸ਼ ਦੀ ਤਰੱਕੀ ਵੀ ਨੌਜਵਾਨਾਂ ਦੇ ਮੋਢਿਆਂ ਤੇ ਹੁੰਦੀ ਹੈ ਨਾ ਜੀ।
ਬਿਲਕੁਲ ਬਿਲਕੁਲ, ਤਰੱਕੀ ਹੋਣੀ ਵੀ ਚਾਹੀਦੀ ਆ।
ਦੇਖੋ, ਇਹਨਾਂ ਨੂੰ ਹੀ ਇਹ ਸੋਚਣਾ ਪੈਣਾ ਆ।
ਜਿਵੇਂ ਹੁਣ ਅਸੀਂ ਰੋਜ਼ ਤਰੱਕੀ ਕਰਦੇ ਆ, ਮੰਡੀਆਂ ਦੇ ਭਾਅ ਸਾਡੇ ਕੋਲ ਪਹੁੰਚਦੇ ਆ ਤੇ ਮੰਡੀਆਂ ਦੇ ਅੱਜ ਦੇ ਭਾਅ ਵੀ ਆ ਗਏ ਆ।
ਬਿਲਕੁਲ ਜੀ, ਬਿਲਕੁਲ। ਅੱਛਾ ਜੀ।
ਆਹ ਆਲੂ ਜਿਹੜੇ ਆ ਜਲੰਧਰ ਵਿਕੇ ਇੱਕ ਸੌ ਅੱਸੀ ਰੁਪਏ ਕੁਇੰਟਲ, ਪਟਿਆਲਾ ਛੇ ਸੌ ਰੁਪਈਏ, ਲੁਧਿਆਣਾ ਪੰਜ ਸੌ ਪੰਜਾਹ ਰੁਪਈਏ, ਫਾਜ਼ਿਲਕਾ ਇੱਕ ਹਜ਼ਾਰ ਰੁਪਈਏ, ਬੁਢਲਾਡਾ ਸੱਤ ਸੌ ਪੰਜਾਹ ਰੁਪਈਏ ਤੇ ਅਹਿਮਦਗੜ੍ਹ ਨੌ ਸੌ ਰੁਪਈਏ ਜੀ।
ਜੀ।
ਪਿਆਜ਼ ਆ ਜਲੰਧਰ ਵਿਕਿਆ ਨੌ ਸੌ ਰੁਪਈਏ, ਪਟਿਆਲਾ ਅਠਾਰਾਂ ਸੌ ਰੁਪਈਏ, ਲੁਧਿਆਣਾ ਬਾਰਾਂ ਸੌ ਰੁਪਈਏ, ਫਾਜ਼ਿਲਕਾ ਤਿੰਨ ਹਜ਼ਾਰ ਰੁਪਏ ਕੁਇੰਟਲ, ਬੁਢਲਾਡਾ ਪਿਆਜ਼ ਰਿਹਾ ਜੀ ਅਠਾਈ ਸੌ ਰੁਪਈਏ ਤੇ ਅਹਿਮਦਗੜ੍ਹ ਹਜ਼ਾਰ ਰੁਪਈਏ ਕੁਇੰਟਲ।
ਜੀ।
ਟਮਾਟਰ ਜਲੰਧਰ ਅੱਜ ਭਾਅ ਮਿਲਿਆ ਜੀ ਅਠਾਰਾਂ ਸੌ ਰੁਪਈਏ ਕੁਇੰਟਲ ਦਾ, ਪਟਿਆਲਾ ਸੋਲਾਂ ਸੌ ਰੁਪਈਏ, ਲੁਧਿਆਣਾ ਬਾਰਾਂ ਸੌ ਰੁਪਈਏ, ਫਾਜ਼ਿਲਕਾ ਪੱਚੀ ਸੌ ਰੁਪਈਏ, ਬੁਢਲਾਡਾ ਟਮਾਟਰ ਦਾ ਭਾਅ ਰਿਹਾ ਜੀ ਅੱਜ ਤਿੰਨ ਹਜ਼ਾਰ ਰੁਪਈਏ ਤੇ ਅਹਿਮਦਗੜ੍ਹ ਪੱਚੀ ਸੌ ਰੁਪਈਏ ਜੀ।
ਜੀ।
ਫੁੱਲ ਗੋਭੀ ਜਲੰਧਰ ਪੰਜ ਸੌ ਰੁਪਈਏ, ਪਟਿਆਲਾ ਨੌ ਸੌ ਰੁਪਈਏ, ਲੁਧਿਆਣਾ ਛੇ ਸੌ ਰੁਪਈਏ, ਫਾਜ਼ਿਲਕਾ ਇੱਕ ਹਜ਼ਾਰ ਰੁਪਈਏ, ਬੁਢਲਾਡਾ ਤੇਰਾਂ ਸੌ ਤੇ ਅਹਿਮਦਗੜ੍ਹ ਨੌ ਸੌ ਰੁਪਈਆ ਭਾਅ ਰਿਹਾ ਜੀ ਫੁੱਲ ਗੋਭੀ ਦਾ। ਤੇ ਹਰੇ ਮਟਰ ਅੱਜ ਵਿਕੇ ਆ ਜਲੰਧਰ ਸੱਤ ਸੌ ਰੁਪਈਏ, ਪਟਿਆਲਾ ਸੋਲਾਂ ਸੌ ਰੁਪਈਏ, ਲੁਧਿਆਣਾ ਇੱਕ ਹਜ਼ਾਰ ਰੁਪਈਏ, ਫਾਜ਼ਿਲਕਾ ਪੱਚੀ ਸੌ ਰੁਪਈਏ, ਬੁਢਲਾਡਾ ਉੱਨੀ ਸੌ ਰੁਪਈਏ ਤੇ ਅਹਿਮਦਗੜ੍ਹ ਅੱਜ ਹਰੇ ਮਟਰਾਂ ਦਾ ਭਾਅ ਰਿਹਾ ਜੀ ਬਾਈ ਸੌ ਰੁਪਈਏ।
ਅੱਛਾ ਜੀ।
ਇਹ ਤੇ ਸੀ ਜੀ ਮੰਡੀਆਂ ਦੇ ਭਾਅ।
ਬਿਲਕੁਲ ਜੀ, ਬਿਲਕੁਲ, ਚੰਗੇ ਭਾਅ ਆ ਜੀ।
ਠੀਕ ਹੈ ਜੀ। ਹਾਂ, ਹੁਣ ਆਈਏ ਡਾਕਟਰ ਸਾਹਿਬ ਵੱਲ।
ਜੀ।
ਡਾਕਟਰ ਸਾਹਿਬ ਉਚੇਚੇ ਤੌਰ ਤੇ ਆਏ ਆ।
ਹਾਂਜੀ।
ਇਹਨਾਂ ਨਾਲ ਅੱਜ ਅਸੀਂ ਜਿਹੜੀ ਗੱਲ ਕਰਨੀ ਆ ਨਾ, ਉਹ ਇਹ ਆ ਵੀ ਮੌਜੂਦਾ ਸਾਡੀ ਕਣਕ ਦੀ ਫਸਲ ਜਿਹੜੀ ਆ ਖੇਤਾਂ 'ਚ ਖੜੀ ਆ, ਤੇ ਕਣਕ ਦੀ ਫਸਲ ਦੇ ਕੀੜੇ ਮਕੌੜੇ ਤੇ ਬਿਮਾਰੀਆਂ,
ਜੀ, ਬਹੁਤ ਹੀ ਢੁਕਵਾਂ ਵਿਸ਼ਾ ਤੁਸੀਂ ਚੁਣਿਆ ਅੱਜ।
ਆ ਆ ਇਸ ਵਿਸ਼ੇ ਤੇ ਅੱਜ ਡਾਕਟਰ ਸਾਹਿਬ ਨਾਲ ਗੱਲ ਕਰਾਂਗੇ।
ਠੀਕ ਹੈ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਡੇ ਅੱਜ ਦੇ ਇਸ ਵਿਸ਼ੇ ਤੇ ਕੋਈ ਸਵਾਲ ਕਰਨਾ ਚਾਹੁੰਦੇ ਹੋ, ਸਾਨੂੰ ਤੁਸੀਂ ਟੈਲੀਫੋਨ ਕਰ ਸਕਦੇ ਹੋ। ਸਾਡਾ ਟੈਲੀਫੋਨ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਇਕਾਹਠ ਤੇ ਸਾਡਾ ਦੂਜਾ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਚੌਂਹਠ। ਇਹਨਾਂ ਚੋਂ ਕਿਸੇ ਇੱਕ ਨੰਬਰ ਤੇ ਫੋਨ ਕਰੋ, ਡਾਕਟਰ ਸਾਹਿਬ ਸ਼ੁਭਕਰਨ ਜੀ ਬੈਠੇ ਨੇ, ਇਹ ਤੁਹਾਡੇ ਸਵਾਲ ਦਾ ਜਵਾਬ ਦੇਣਗੇ।
ਡਾਕਟਰ ਸਾਹਿਬ ਜੀਓ, ਇਸ ਤੋਂ ਪਹਿਲਾਂ ਵੀ ਸਿਲਸਿਲੇਵਾਰ ਤੁਹਾਡੇ ਨਾਲ ਗੱਲਬਾਤ ਕੀਤੀ ਜਾਏ, ਸਭ ਤੋਂ ਪਹਿਲਾਂ ਸਾਨੂੰ ਮਤਲਬ ਇਹ ਦੱਸ ਛੱਡੋ ਵੀ ਕਣਕ ਦੀ ਫਸਲ ਇਸ ਵੇਲੇ ਕਿੱਥੇ ਖੜੀ ਹੈ?
ਜੀ। ਹਾਂਜੀ ਮਿੱਠਾ ਸਿੰਘ ਜੀ, ਇਸ ਸਮੇਂ ਦੇ ਕਣਕ ਦੀ ਫਸਲ ਦੀ ਸਥਿਤੀ ਦੀ ਆਪਾਂ ਗੱਲ ਕਰੀਏ ਤਾਂ ਇਹ ਗੋਭ ਦੀ ਸਟੇਜ ਤੋਂ ਫੁੱਲ ਪੈਣ ਦੀ ਸਟੇਜ ਦੇ ਦਰਮਿਆਨ ਹੈ।
ਹੂੰ ਹੂੰ
ਸਿੱਟੇ ਕੱਢ ਰਹੀ ਆ ਕਣਕ, ਸਮੇਂ ਸਿਰ ਜਿਹੜੀ ਬਿਜਾਈ ਹੋਈ ਵੀ ਆ ਉਹ ਸਿੱਟਿਆਂ ਦੀ ਸਟੇਜ ਤੇ ਕਣਕ ਆ ਗਈ ਆ। ਤੇ ਪਿਛਲੇ ਦਿਨਾਂ ਦੇ ਵਿੱਚ ਜੋ ਤਾਪਮਾਨ ਦਾ ਵੀ ਜਿਵੇਂ ਵਾਧਾ ਸੀਗਾ, ਹਾਂਜੀ, ਉਹਨੂੰ ਜਿਹੜੀ ਇਹ ਸਮੇਂ ਦੇ ਉੱਤੇ ਵਰਖਾ ਪਈ ਆ, ਉਹਨੇ ਕਹਿ ਲਓ ਵੀ ਘਿਓ ਵਾਲਾ ਕੰਮ ਕਰਿਆ ਕਣਕ ਦੇ ਲਈ।
ਆ ਬਾਰਿਸ਼ ਪੈਂਦੀ ਰਹੀ। ਅੱਛਾ ਜੀ।
ਹੂੰ
ਤੇ ਉਹ ਤਾਪਮਾਨ ਦੇ ਵਿੱਚ ਫਿਰ ਗਿਰਾਵਟ ਆ ਗਈ ਆ, ਜਿਹੜਾ ਕਿ ਬੇਹੱਦ ਜ਼ਰੂਰੀ ਸੀਗਾ।
ਹਾਂ ਹਾਂ ਹਾਂ।
ਤੇ ਇਸ ਟਾਈਮ ਦੇ ਉੱਤੇ ਸਾਨੂੰ ਉਮੀਦ ਆ ਕਿ ਜੇ ਮੌਸਮ ਸਾਥ ਦੇਈ ਗਿਆ ਤਾਂ ਬੰਪਰ ਕਣਕ ਦੀ ਫਸਲ ਦਾ ਝਾੜ ਆਉਣ ਦੀ ਆਸ ਹੈ।
ਜੀ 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 ਬਿਲਕੁਲ ਬਿਲਕੁਲ ਮਿੱਠਾ ਸਿੰਘ ਜੀ, ਕਣਕ ਨੇ ਤਾਂ ਘਿਓ ਖਾ ਲਿਆ, ਇਹ ਹੁਣ ਉਹਨੇ ਤਕੜੀ ਹੋ ਜਾਣਾ ਤੇ ਫਿਰ ਕੀੜਿਆਂ ਨੇ ਵੀ ਹਮਲਾ ਕਰਨਾ ਉਹਦੇ ਤੇ।
ਵਾਹ ਵਾਹ, ਆਸ ਆਸਾਂ ਨੂੰ ਮੁਰਾਦਾਂ ਆ ਜੀ। ਹਾਂ ਹਾਂ ਹਾਂ, ਉਹਨਾਂ ਨੇ ਆਉਣਾ ਹੀ ਹੈ ਜੀ, ਉਹਨਾਂ ਨੇ ਤੇ ਆਉਣਾ ਹੀ ਹੈ
ਜਿਉਂ-ਜਿਉਂ ਕਣਕ ਫਿਰ ਹਰੀ ਹੋਣੀ ਹੈ ਨਾ, ਮਤਲਬ ਵਧੀਆ ਪੱਤੇ ਬਣਨੇ ਆ ਉਹਦੇ, ਖਾਣ ਵਾਲਾ ਮਾਦਾ ਵਧੀਆ ਬਣਨਾ, ਤੇ ਕੀੜਿਆਂ ਦਾ ਹਮਲਾ ਤਾਂ ਹੋਣਾ ਸੁਭਾਵਿਕ ਹੀ ਆ, ਆਉਣਾ ਹੀ ਆਉਣਾ ਆ।
ਜੀ। ਜੀ, ਆਪਣੇ ਆਪਣੇ ਟਾਈਮ ਤੇ ਉਹਨਾਂ ਨੇ ਆਉਣਾ ਹੀ ਆਉਣਾ
ਅੱਛਾ ਸ਼ੁਭਕਰਨ ਜੀ, ਗੱਲ ਇਹ ਆ ਵੀ ਉਸ ਸਮੇਂ ਦੇ ਉੱਤੇ ਫਿਰ ਜਿਹੜੀ ਸਟੇਜ ਤੁਸੀਂ ਦੱਸ ਰਹੇ ਹੋ, ਚੇਪੇ ਦਾ ਆਉਣਾ ਤਾਂ ਫਿਰ ਸੁਭਾਵਿਕ ਹੀ ਆ, ਹਨਾ?
ਜੀ। ਹਾਂਜੀ ਹਾਂਜੀ ਹਾਂ, ਬਿਲਕੁਲ।
ਕੀ ਸਥਿਤੀ ਆ ਉਹਦੀ ਫਿਰ, ਕਿੱਦਾਂ ਚੇਪਾ ਦੇਖਿਆ ਜਾਵੇ ਵੀ ਹੁਣ ਲੱਗ ਗਿਆ ਤੇ ਹੁਣ ਆਪਾਂ ਇਹਦਾ ਕੰਟਰੋਲ ਕਰੀਏ?
ਹਾਂ ਚੌਹਾਨ ਸਾਹਿਬ, ਤੁਸੀਂ ਬੜਾ ਹੀ ਢੁਕਵਾਂ ਸਵਾਲ ਕਰਿਆ ਪਹਿਲਾਂ।
ਹੂੰ
ਤੇ ਇਹ ਆਪਾਂ ਆਹ ਜਿਹੜੀ ਸਟੇਜ ਹੁਣ ਚੱਲ ਰਹੀ ਆ, ਅਸੀਂ ਇਸ 'ਤੇ ਜਿਹੜਾ ਉਹ ਐਡਵਾਈਜ਼ਰੀ ਦਿੰਦੇ ਆ ਕਿਸਾਨ ਵੀਰਾਂ ਨੂੰ ਕਿ ਆਪਦੀ ਕਣਕ ਦੀ ਫਸਲ ਦਾ ਲਗਾਤਾਰ ਸਰਵੇਖਣ ਕੀਤਾ ਜਾਵੇ ਤੇ ਜਿਹੜਾ ਚੇਪਾ ਉਹ ਆਰਥਿਕ ਕਗਾਰ ਪੱਧਰ ਤੋਂ ਜੇ ਲੰਘਦਾ, ਆਰਥਿਕ ਕਗਾਰ ਪੱਧਰ ਦਾ ਮਾਇਨਾ ਹੈਗਾ ਕਿ ਦਸ ਸਿੱਟੇ ਜਿਹੜੇ ਆ ਉਹਨਾਂ ਦੇ ਉੱਤੇ ਸਰਵੇਖਣ ਕਰੋ ਤੇ ਜੇ ਪੰਜ ਚੇਪੇ ਪ੍ਰਤੀ ਸਿੱਟੇ ਤੋਂ ਐਵਰੇਜ ਵੱਧਦੀ ਆ ਤਾਂ ਫੇਰ ਆਪਾਂ ਜਿਹੜਾ ਹੈਗਾ ਥਾਇਓਮਥਾਕਸਮ ਜ਼ਹਿਰ ਦੀ ਇੱਕ ਸਪਰੇਅ ਦੇ ਕੇ
ਹੂੰ ਹੂੰ
ਜੀ।
ਤੇ ਇਹਦਾ ਆਪਾਂ ਚੇਪੇ ਦਾ ਕੰਟਰੋਲ ਕਰ ਸਕਦੇ ਹਾਂ। ਤੇ ਇਹਦੇ ਤੋਂ ਵੀ ਆਪਾਂ ਜੇ ਨਿੰਮ ਦਾ ਘਰੇ ਬਣਾਇਆ ਹੋਇਆ ਘੋਲ ਉਹ ਤਿਆਰ ਕਰਕੇ ਸਪਰੇਅ ਕਰ ਦਈਏ ਤਾਂ ਉਹਦੇ ਨਾਲ ਵੀ ਚੇਪੇ ਦੇ ਉੱਤੇ ਜਿਹੜਾ ਹਮਲੇ ਦੇ ਉੱਤੇ ਕੰਟਰੋਲ ਆਉਂਦਾ।
ਹਾਂ ਹਾਂ
ਕੀਤਾ ਜਾ ਸਕਦਾ।
ਤੇ ਇੱਕ ਜਿਹੜਾ ਨਿੰਮ ਦਾ ਘੋਲ ਆ ਉਹਦੀ ਵਿਧੀ ਚੌਹਾਨ ਸਾਹਿਬ ਆਪਾਂ ਜ਼ਰੂਰ ਕਿਸਾਨ, ਹਾਂਜੀ
ਜ਼ਰੂਰ ਦੱਸੋ ਜੀ,
ਜੀ ਜੀ
ਹਾਂ,
ਜ਼ਰੂਰ। ਬਿਲਕੁਲ ਬਿਲਕੁਲ।
ਜੀ ਜੀ।
ਉਹ ਹੈ ਵੀ ਆਪਾਂ ਚਾਰ ਕਿਲੋ ਨਿੰਮ ਦੀਆਂ ਨਮੋਲੀਆਂ, ਪੱਤੇ, ਟਾਹਣੀਆਂ ਲੈ ਲੈਣੀਆਂ ਚਾਰ ਕਿਲੋ, ਉਹ ਦਸ ਲੀਟਰ ਪਾਣੀ ਦੇ ਵਿੱਚ ਅੱਧਾ ਘੰਟਾ ਉਬਾਲਣਾ ਆਪਾਂ।
ਹਾਂ ਹਾਂ ਹਾਂ
ਅੱਧਾ ਘੰਟੇ ਉਬਾਲਣ ਤੋਂ ਬਾਅਦ ਜਿਹੜਾ ਪਾਣੀ ਬਚ ਜਾਂਦਾ ਉਹ ਆਪਾਂ ਦੋ ਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਅੱਸੀ ਤੋਂ ਸੌ ਲੀਟਰ ਪਾਣੀ ਦੇ ਵਿੱਚ ਘੋਲ ਕੇ ਪੰਦਰਾਂ ਦਿਨਾਂ ਦੇ ਵਕਫੇ ਦੇ ਉੱਤੇ ਦੋ ਸਪਰੇਅ ਲਾ ਦੇਣੇ ਆ ਤੇ ਆਪਣਾ ਜਿਹੜਾ ਚੇਪੇ ਦੇ ਉੱਤੇ ਕੰਟਰੋਲ ਹੋ ਜਾਊਗਾ। ਤੇ ਇੱਕ ਚੀਜ਼ ਖਾਸ ਇਹ ਆ ਵੀ ਚੇਪੇ ਦਾ ਜਦੋਂ ਹਮਲਾ ਆਉਂਦਾ ਜੀ
ਹੂੰ
ਹਾਂ ਹਾਂ
ਉਹ ਘੇਰੇ ਲੋਟ ਸਾਈਡਾਂ ਤੋਂ ਸ਼ੁਰੂ ਹੁੰਦਾ। ਤੇ ਜੇ
ਅੱਛਾ ਜੀ, ਬਾਹਰੋਂ
ਹੂੰ ਬਾਹਰੋਂ ਬਾਹਰੋਂ
ਹਾਂ ਜੀ, ਤੇ ਜਦੋਂ ਆਪਾਂ ਨੂੰ ਬਾਹਰੋਂ ਚੇਪਾ ਆਉਂਦਾ ਨਜ਼ਰ ਵੀ ਆਰਥਿਕ ਕਗਾਰ ਤੋਂ ਲੰਘਦਾ, ਤੇ ਜੇ ਆਪਾਂ ਖੇਤ ਦੇ ਚਾਰ ਚੁਫੇਰੇ ਇੱਕ ਸਪਰੇਅ ਲਾ ਲਈਏ ਤਾਂ ਆਪਾਂ ਨੂੰ ਅੰਦਰ ਵੜਨ ਦੀ ਬਹੁਤੀ ਲੋੜ ਹੀ ਨਹੀਂ।
ਬਾਹਰੋਂ ਹਾਂ ਪਹਿਰਾ ਲਾ ਦਈਏ,
ਲੋੜ ਨਹੀਂ ਪੈਂਦਾ। ਬਿਲਕੁਲ,
ਹਾਂ ਜੀ ਹਾਂ,
ਬਹੁਤ ਵਧੀਆ ਗੱਲ ਕਹੀ ਆ ਤੁਸੀਂ।
ਹੈ ਨਾ?
ਹਾਂ, ਬਾਹਰ
ਹਾਂ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਗੱਲ ਆ, ਇੱਕ ਦੋ ਸਾਲਾਂ ਤੋਂ ਨਾ ਗੁਲਾਬੀ ਸੁੰਡੀ ਦਾ ਵੀ ਬੜਾ ਨਾਂ ਸੁਣਿਆ
ਹਾਂਜੀ
ਹੂੰ
ਹੈ ਨਾ, ਤੇ ਇਹਦੇ ਬਾਰੇ ਕੁਝ ਦੱਸੋਗੇ ਸਾਨੂੰ?
ਹਾਂਜੀ ਹਾਂਜੀ। ਇਹ ਮਿੱਠਾ ਸਿੰਘ ਜੀ, ਗੁਲਾਬੀ ਸੁੰਡੀ ਜਿਹੜੀ ਆ, ਇਹ ਵੈਸੇ ਤਾਂ ਹੈ ਝੋਨੇ ਦੀ ਫਸਲ ਦਾ ਕੀੜਾ, ਤੇ ਝੋਨੇ ਦੀ ਫਸਲ ਨੂੰ ਜੇ ਗੋਭ ਦੀ ਸੁੰਡੀ ਪਈ ਵੀ ਹੋਵੇ ਤੇ ਆਪਾਂ ਝੋਨੇ ਦੀ ਫਸਲ ਦੀ ਕਟਾਈ ਤੋਂ ਕਣਕ ਦੀ ਬਿਜਾਈ ਦੇ ਵਿੱਚ ਬਹੁਤ ਥੋੜ੍ਹਾ ਫਾਸਲਾ ਰੱਖੀਏ ਉਹਨਾਂ ਖੇਤਾਂ ਦੇ ਵਿੱਚ, ਤਾਂ ਫਿਰ ਉੱਥੇ ਇਹੀ ਸੁੰਡੀ ਜਿਹੜੀ ਆ ਉਹ ਕਣਕ ਦੀ ਫਸਲ ਦੇ ਵਿੱਚ ਆ ਜਾਂਦੀ ਹੈ।
ਹਾਂ ਹਾਂ, ਆ ਜਾਂਦੀ ਆ, ਘਰ ਉਹਨੇ ਪਹਿਲਾਂ ਹੀ ਬਣਾਇਆ ਹੁੰਦਾ।
ਹਾਂਜੀ, ਤੇ ਇਹ ਕਣਕ ਦੇ ਜਿਹੜਾ ਹੈਗਾ ਸ਼ੇਖ ਕਰਕੇ ਤਣੇ ਦੇ ਵਿੱਚ ਤੇ ਵਿੱਚੋਂ ਹਰਾ ਮਾਦਾ ਖਾਂਦੀ ਆ, ਜਿਹਦੇ ਨਾਲ ਸ਼ਾਖਾ ਸੁੱਕਣ ਲੱਗ ਜਾਂਦੀਆਂ।
ਹਾਂ, ਓਹ ਹੋ, ਵਾਧਾ ਹੀ ਨਹੀਂ ਪੈਂਦਾ ਫੇਰ ਤੇ।
ਤੇ ਹਾਂਜੀ, ਤੇ ਇਹਨੂੰ ਸ਼ੁਰੂਆਤੀ ਅਵਸਥਾ ਦੇ ਵਿੱਚ ਆਪਾਂ ਕੰਟਰੋਲ ਕਰ ਸਕਦੇ ਹਾਂ, ਜਾਂ ਤਾਂ ਪੰਜਾਹ ਐਮ ਐਲ ਕੋਰਾਜਨ ਦਵਾਈ ਦੇ ਨਾਲ, ਜਾਂ ਆਪਾਂ ਇੱਕ ਲੀਟਰ ਕਲੋਰੋਪੈਰੀਫਾਸ ਦਵਾਈ, ਤੇ ਨਹੀਂ ਤਾਂ ਫਿਰ ਜ਼ੀਰੋ ਪੁਆਇੰਟ ਜ਼ੀਰੋ ਜ਼ੀਰੋ ਤਿੰਨ ਪਰਸੈਂਟ ਫਿਪਰੋਨਿਲ ਆਉਂਦੀ ਹੈ ਜਿਹੜੀ ਦਾਣੇਦਾਰ, ਉਹ ਸੱਤ ਕਿੱਲੋ ਲੈ ਕੇ ਵੀਹ ਕਿੱਲੋ ਸਲਾਬੀ ਮਿੱਟੀ 'ਚ ਰਲਾ ਕੇ ਛੱਟਾ ਦੇ ਦਈਏ ਤਾਂ ਉਹਦੇ ਨਾਲ ਵੀ।
ਹਾਂ ਜੀ, ਹਾਂ ਹਾਂ,
ਪਰੰਤੂ ਜੇ ਅੱਜ ਦੀ ਆਪਾਂ ਗੱਲ ਕਰੀਏ ਤਾਂ ਹੁਣ ਜੇ ਕਿਸੇ ਨੂੰ ਲੱਗਦਾ ਵੀ ਆ ਤਾਂ ਇਸ ਟਾਈਮ ਦੇ ਉੱਤੇ ਇਹਦਾ ਕੋਈ ਨੁਕਸਾਨ ਨਹੀਂ ਹੈ ਆਪਣੇ।
ਹੂੰ ਹੂੰ ਮੈਨੂੰ ਲੱਗਦਾ ਵੀ ਇਹਦਾ ਨੁਕਸਾਨ ਕਰਨ ਦਾ ਸਮਾਂ ਜਿਹੜਾ ਨਾ ਉਹ ਲੰਘ ਚੁੱਕਿਆ, ਕਿਉਂਕਿ
ਠੀਕ ਠੀਕ।
ਜੀ ਚੌਹਾਨ।
ਪਰਾਲੀ ਹੁੰਦੀ ਹੈ ਨਾ ਜਿਹੜੀ, ਉਹਦੇ ਚੋਂ ਹੀ ਇਹ ਉਪਜਦੀ ਆ ਹਨਾ, ਅੱਗੇ ਵੱਧਦੀ ਹੈ ਤੇ ਪਰਾਲੀ ਵੀ ਗਲ ਗਈ ਆ,
ਅੱਗੇ ਗਾਂਹ ਵਾਧਾ ਲੈਂਦੀ ਆ।
ਹਾਂਜੀ
ਮਤਲਬ ਸੁੰਡੀ ਵੀ ਗਲੀ ਗਈ ਹੋਣੀ ਆ। ਅੱਛਾ ਡਾਕਟਰ ਸਾਹਿਬ, ਗੱਲ ਇਹ ਹੈ ਵੀ ਹੁਣ ਫਸਲ ਆ ਜਿਹੜੀ ਵਾਧੇ ਵੱਲ ਨੂੰ ਆ ਹਨਾ, ਸੈਨਿਕ ਸੁੰਡੀ ਇੱਕ ਆ ਨਾ, ਜਦੋਂ ਆਪਣੀ ਬੱਲੀਆਂ ਬਣਦੀਆਂ ਕਣਕ ਦੇ ਉੱਤੇ ਉਦੋਂ ਉਹਨੂੰ ਕੱਟਦੀ ਆ ਹਨਾ, ਸੈਨਿਕ ਸੁੰਡੀ ਤੇ ਇੱਕ ਅਮਰੀਕਨ ਸੁੰਡੀ, ਇਹਨਾਂ ਬਾਰੇ ਜ਼ਰੂਰ ਸਾਨੂੰ ਦੱਸੋ ਵੀ ਕਿਤੇ ਉਹ ਨਾ ਖੇਤ 'ਚ ਆ ਜਾਣ,
ਜੀ ਜੀ ਹਾਂਜੀ ਹਾਂ
ਹਾਂ
ਕੀ ਨੇ ਉਹ, ਕਦੋਂ ਕੱਟਦੀਆਂ ਨੇ ਤੇ ਕਿੱਦਾਂ ਆਪਾਂ ਫਿਰ ਉਹਨਾਂ ਤੋਂ ਬਚਾਅ ਕਰੀਏ।
ਜੀ। ਇਹ ਚੌਹਾਨ ਸਾਹਿਬ, ਜੇ ਆਪਾਂ ਸੈਨਿਕ ਸੁੰਡੀ ਦੀ ਗੱਲ ਕਰੀਏ ਤੇ ਸੈਨਿਕ ਸੁੰਡੀ ਦਾ ਨਾਂ ਹੀ ਸੈਨਿਕ ਸੁੰਡੀ ਇਸ ਲਈ ਪਿਆ ਕਿ ਇੱਕ ਤਾਂ ਇਹ ਝੁੰਡਾਂ ਦੇ ਵਿੱਚ ਹਮਲਾ ਕਰਦੀ ਆ ਜਿਵੇਂ ਸੈਨਿਕ ਕਰਦੇ ਆ, ਤੇ ਇਹਦਾ ਜਦੋਂ ਕਣਕ ਆਪਣੀ ਪਕਾ ਦੇ ਨੇੜੇ ਆਉਂਦੀ ਆ ਉਦੋਂ ਇਹ ਕਣਕ ਦੇ ਪੱਤੇ ਵੀ ਖਾਂਦੀ ਆ ਤੇ ਬੱਲੀਆਂ ਵੀ ਕਤਰਦੀ ਆ, ਦਾਣੇ ਵੀ ਖਾਂਦੀ ਆ, ਤੇ ਸ਼ਾਮ ਵੇਲੇ ਇਹ ਜ਼ਿਆਦਾਤਰ ਜਿਹੜਾ ਉਹ ਆਪਦਾ ਭੋਜਨ ਕਰਦੀ ਆ, ਤੇ ਸਵੇਰੇ ਜਿਵੇਂ ਹੀ ਤਾਪਮਾਨ ਦਾ ਵਾਧਾ ਹੁੰਦਾ ਤੇ ਉਹ ਜ਼ਮੀਨ ਦੇ ਵਿੱਚ ਜਿਹੜੀਆਂ ਤੇੜਾਂ ਫਟੀਆਂ ਹੁੰਦੀਆਂ ਉਹਨਾਂ ਦੇ ਵਿੱਚ ਆ ਕੇ ਸੁੰਡੀ ਬੈਠ ਜਾਂਦੀ ਆ।
ਹਾਂਜੀ। ਹੂੰ ਜੀ।
ਤੇ ਇਸ ਲਈ ਜੇ ਆਪਾਂ ਨੂੰ ਕੋਈ ਕਣਕ ਦੀਆਂ ਮੁੰਜਰਾਂ ਕੱਟੀਆਂ ਹੋਈਆਂ ਨਜ਼ਰ ਆਉਂਦੀਆਂ ਤੇ ਜਾਂ ਪੱਤੇ ਖਾਧੇ ਨਜ਼ਰ ਆਉਂਦੇ ਆ ਤੇ ਸ਼ਾਮ ਨੂੰ ਆਪਦੇ ਖੇਤਾਂ ਦਾ ਸਰਵੇਖਣ ਜ਼ਰੂਰ ਕਰੋ, ਤੇ ਸੈਨਿਕ ਸੁੰਡੀ ਨਜ਼ਰ ਆਉਂਦੀ ਆ ਤਾਂ ਇਹਦੇ ਤੇ ਕੋਈ ਬਹੁਤਾ ਨਹੀਂ, ਚਾਰ ਸੌ ਐਮ ਐਲ ਇੱਕ ਲੱਖ ਕੁਇਨਲਫਾਸ ਦਵਾਈ ਦਾ ਇੱਕ ਆਪਾਂ ਸਪਰੇਅ ਲਾ ਲਈਏ, ਇੱਕ ਲੱਖ ਕੁਇਨਲਫਾਸ ਸਾਲਟ,
ਹਾਂ, ਕਿਹੜੀ ਕਿਹੜੀ ਦੱਸੀ ਜੀ?
ਹੂੰ
ਹਾਂਜੀ, ਤੇ ਉਹਦਾ ਆਪਾਂ ਇੱਕ ਸਪਰੇਅ ਜੇ ਲਾ ਲਈਏ, ਸ਼ਾਮ ਦੇ ਪਹਿਰ ਅਸੀਂ ਐਡਵਾਈਜ਼ ਕਰਦੇ ਹਾਂ,
ਠੀਕ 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 ਠੀਕ। ਹਾਂ
ਹੂੰ
ਤੇ ਇਹ ਜਿਹੜੀ ਆ ਸੈਨਿਕ ਸੁੰਡੀ ਆ ਇਹਦਾ ਕੰਟਰੋਲ ਹੋ ਜਾਂਦਾ।
ਹਾਂ,
ਤੇ ਅਮਰੀਕਨ ਸੁੰਡੀ ਵੀ।
ਇਸੇ ਤਰ੍ਹਾਂ ਹਾਂਜੀ, ਚੌਹਾਨ ਸਾਹਿਬ, ਅਮਰੀਕਨ ਸੁੰਡੀ ਜਿਹੜੀ ਆ ਇਹ ਬਹੁ ਫਸਲੀ ਕੀੜਾ ਜੀ।
ਅੱਛਾ ਜੀ।
ਇਹ ਇਹਨੂੰ ਆਪਾਂ ਛੋਲਿਆਂ ਦੇ, ਹਾਂ ਜੀ ਹਾਂ, ਹਾਂਜੀ ਹਾਂਜੀ, ਇਹਨੂੰ ਛੋਲਿਆਂ ਦੇ ਢੱਡਿਆਂ ਦੀ ਸੁੰਡੀ ਵੀ ਆਪਾਂ ਕਹਿ ਦਿੰਦੇ ਹਾਂ।
ਆ ਪਹਿਲਾਂ ਨਰਮੇ ਤੇ ਸੁਣਦੇ ਹੁੰਦੇ ਸੀ। ਹਾਂਜੀ। ਅੱਛਾ ਜੀ।
ਤੇ ਇਹ ਜਿਹੜੀ ਆ ਜ਼ਿਆਦਾਤਰ ਨਰਮੇ ਪੱਟੀ ਵਾਲੇ ਜਿਹੜੇ ਖਿੱਤੇ ਆ ਉਹਨਾਂ ਦੇ ਵਿੱਚ ਇਹਦਾ ਹਮਲਾ ਜ਼ਿਆਦਾ ਦੇਖਣ ਨੂੰ ਆਉਂਦਾ।
ਹੂੰ
ਤਾਂ ਇਹ ਵੀ ਜਿਹੜੀ ਆ ਉਹ ਕਣਕ ਦੇ ਦਾਣੇ ਖਾਂਦੀ ਆ, ਤਾਂ ਪੱਤੇ ਵੀ ਖਾਂਦੀ ਆ, ਨੁਕਸਾਨ ਕਰਦੀ ਆ। ਤੇ ਇਹਨੂੰ ਆਪਾਂ ਕੰਟਰੋਲ ਕਰਨ ਲਈ ਆਹ ਹੀ ਦਵਾਈ ਜਿਹੜੀ ਸੈਨਿਕ ਸੁੰਡੀ ਵਾਲੀ ਆ, ਇਸੇ ਜ਼ਹਿਰ ਦਾ ਆਪਾਂ ਕੁਇਨਲਫਾਸ ਸਾਲਟ ਦਾ ਜੇ ਸਪਰੇਅ ਲਾ ਲਈਏ ਤਾਂ ਇਹ ਵੀ ਆਪਣੇ ਕੋਲੇ ਕੰਟਰੋਲ ਆ ਜਾਂਦਾ
ਹੂੰ
ਹਾਂ। ਅੱਛਾ ਡਾਕਟਰ ਸਾਹਿਬ, ਇੱਕ ਗੱਲ ਹੋਰ ਆ, ਆਉਣ ਵਾਲੇ ਸਮੇਂ ਦੇ ਵਿੱਚ ਫਸਲ ਦੀ ਦੇਖਭਾਲ ਤੇ ਅਸੀਂ ਕਰਨੀ ਕਰਨੀ ਆ ਸਾਰੇ।
ਹੂੰ ਹੂੰ ਕਰਨੀ ਕਰਨੀ ਹੈ ਜੀ।
ਕਈ ਵਾਰੀ ਕੀ ਹੁੰਦਾ ਕਿ ਦੂਰੋਂ ਦੇਖੋ ਤੇ ਫਸਲ ਹਰੀ ਲੱਗਦੀ ਆ, ਪਰ ਨੇੜੇ ਜਾ ਕੇ ਪਤਾ ਲੱਗਦਾ ਵੀ ਕੁਝ ਥਾਵਾਂ ਤੋਂ ਇਹ ਫਸਲ ਪੀਲੀ ਪਈ ਜਾਂਦੀ ਆ।
ਜੀ। ਜੀ
ਹੂੰ ਨਹੀਂ ਲੱਗਦੀ ਜੀ, ਹਾਂ, ਹਰੀ ਖੜੀ ਹੁੰਦੀ।
ਦੂਰੋਂ ਨਹੀਂ ਲੱਗਦੀ ਹੁੰਦੀ ਕਈ ਵਾਰੀ, ਕਿਉਂਕਿ ਆਲੇ ਦੁਆਲੇ ਫਸਲ ਹਰੀ ਖੜੀ ਹੁੰਦੀ ਆ, ਉਹਦੇ ਨਾਲ ਹਰਾ ਹੀ। ਇਹ ਜਦੋਂ ਫਸਲ ਪੱਤੇ ਪੀਲੇ ਪੈ ਜਾਂਦੇ ਆ, ਇਹ ਕੀ ਚੀਜ਼ ਹੁੰਦੀ ਆ, ਕਿਉਂ ਪੈਂਦੇ ਤੇ ਇਹਦਾ ਕੀ ਇਲਾਜ ਆ?
ਇਹ ਮਿੱਠਾ ਸਿੰਘ ਜੀ, ਜੇ ਆਪਾਂ ਪੱਤੇ ਪੀਲੇ ਪੈਣ ਦੀ ਗੱਲ ਕਰੀਏ ਤਾਂ ਇਹ ਪੀਲੇਪਨ ਨੂੰ ਆਪਾਂ ਕੋਈ ਬਿਮਾਰੀ ਨਹੀਂ ਕਹਿ ਸਕਦੇ। ਇਹ ਕਈ ਕਾਰਨਾਂ ਕਰਕੇ ਜਿਹੜੇ ਆ ਪੱਤੇ ਪੀਲੇ ਪੈਂਦੇ ਆ।
ਹਾਂ ਹਾਂ ਜੀ,
ਇਹ ਮੁੱਖ ਤੌਰ ਤੇ ਤਾਂ ਕਿਸੇ ਨਾ ਕਿਸੇ ਆਪਣੇ ਕੋਲੇ ਖੁਰਾਕੀ ਤੱਤ ਦੀ ਘਾਟ ਹੁੰਦੀ ਆ, ਤਾਂ ਕਰਕੇ ਜੋ ਕਣਕ ਦੇ ਫਸਲ ਦੇ ਜਿਹੜੇ ਪੱਤੇ ਪੀਲੇ ਪੈ ਜਾਂਦੇ ਆ ਜੀ।
ਛੋਟੇ ਤੱਤਾਂ ਦੀ ਜਿਹੜੀ। ਜੀ,
ਛੋਟੇ ਤੱਤ, ਵੱਡੇ ਤੱਤਾਂ ਦੀ ਵੀ ਗੱਲ ਕਰੀਏ ਆਪਾਂ, ਜੇ ਨਾਈਟ੍ਰੋਜਨ ਦੀ ਘਾਟ ਆਉਂਦੀ ਆ ਤਾਂ ਆਪਣੇ ਕੋਲ ਜਿਹੜੇ ਪੁਰਾਣੇ ਪੱਤੇ ਆ ਮੁੱਢ ਵਾਲੇ ਉਹ ਪੀਲੇ ਪੈ ਜਾਂਦੇ ਆ, ਤੇ ਜੇ ਨਵੇਂ ਪੱਤੇ ਪੀਲੇ ਪੈਣ ਤਾਂ ਫਿਰ ਗੰਧਕ ਦੀ ਘਾਟ ਆ ਜਾਂਦੀ ਹੈ, ਸਲਫਰ ਦੀ।
ਹਾਂ ਹਾਂ ਜੀ ਜੀ,
ਤੇ ਜ਼ਿਆਦਾਤਰ ਤਾਂ ਖੁਰਾਕੀ ਤੱਤਾਂ ਦੀ ਘਾਟ ਕਾਰਨ ਪੀਲੇ ਪੈਂਦੀ ਆ। ਤੇ ਬਾਕੀ ਹੈ ਆਪਣੇ ਕੋਲੇ ਜੇ ਗੰਧਕ ਦੀ ਘਾਟ ਆ ਤਾਂ ਉਹਦੇ ਲਈ ਖੇਤੀਬਾੜੀ ਵਿਭਾਗ ਕੋਲੇ ਜਿਪਸਮ ਸਬਸਿਡੀ ਤੇ ਦਫ਼ਤਰਾਂ ਦੇ ਵਿੱਚ ਆਇਆ ਹੋਇਆ, ਤੇ ਉਹ ਇੱਕ ਕੁਆਂਟਲ ਆਪਾਂ
ਹਾਂ ਹਾਂ
ਹੂੰ
ਜੇ ਜਿਪਸਮ ਪਾ ਲਈਏ ਤਾਂ ਪੰਜਾਹ ਪਰਸੈਂਟ ਸਬਸਿਡੀ ਤੇ ਆ ਤੇ ਗੰਧਕ ਦੀ ਘਾਟ ਦੂਰ ਹੋ ਜਾਂਦੀ ਆ। ਤੇ ਜੇ ਨਾਈਟ੍ਰੋਜਨ ਤੱਤ ਦੀ ਘਾਟ ਹੋਵੇ ਤਾਂ ਫੇਰ ਆਪਾਂ ਤਿੰਨ ਕਿੱਲੋ ਜਿਹੜਾ ਉਹ ਯੂਰੀਆ ਸੌ ਲੀਟਰ ਪਾਣੀ ਦੇ ਵਿੱਚ ਮਿਲਾ ਕੇ ਇੱਕ ਸਪਰੇਅ ਲਾਵਾਂਗੇ ਤਾਂ ਉਹ ਪੱਤਿਆਂ ਦੀ ਫੋਲੀਅਰ ਸਪਰੇਅ ਨੇ ਜਿਹੜਾ ਨਾਈਟ੍ਰੋਜਨ ਤੱਤ ਦੀ ਘਾਟ ਦੂਰ ਕਰ ਦੇਣੀ ਹੈ।
ਪੂਰੀ ਕਰ ਦੇਣੀ ਆ ਜੀ।
ਆ ਕਿਤੇ ਐਵੇਂ ਨਾ ਬੋਰੀ ਚੱਕ ਕੇ ਖੇਤ ਦੇ ਵਿੱਚ ਪਾਉਣ ਲੱਗ ਜਾਈਏ, ਜਦ ਕਿ ਕਿਲੋ, ਡੇਢ ਕਿਲੋ, ਦੋ ਕਿਲੋ ਦੀ ਸਪਰੇਅ ਨਾਲ ਹੀ ਇਹਨੇ ਵਧੀਆ ਕੰਮ ਕਰ ਦੇਣਾ ਨਾ,
ਇਹ ਹੈ
ਜੀ।
ਜੀ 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 ਬਿਲਕੁਲ।
ਹਨਾ।
ਨਹੀਂ ਨਹੀਂ, ਬਹੁਤੀ ਜਿਹੜੀ ਦਵਾਈ ਆ ਉਹ ਸਗੋਂ ਨੁਕਸਾਨ ਕਰਦੀ ਹੈ।
ਹਾਂ ਬਿਲਕੁਲ ਜੀ, ਬਿਲਕੁਲ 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 ਬਿਲਕੁਲ।
ਹਾਂਜੀ
ਤੇ ਡਾਕਟਰ ਸਾਹਿਬ, ਗੱਲ ਇਹ ਆ ਵੀ ਦੇਖੋ, ਕਈ ਵਾਰੀ ਅਸੀਂ ਫਸਲ ਦੇਖਦੇ ਹਾਂ ਜਦੋਂ ਨਾ ਕਣਕ ਦੀ, ਇਹਦੇ ਤੇ ਕੁੰਗੀਆਂ ਬੜਾ ਹਮਲਾ ਕਰਦੀਆਂ ਨੇ, ਹਨਾ।
ਹਾਂਜੀ
ਇੱਕ ਪੀਲੀ ਕੁੰਗੀ ਜਿਹੜੀ ਕਹਿੰਦੇ ਸੀ ਨੀਮ ਪਹਾੜੀ ਇਲਾਕੇ ਵੱਲੋਂ ਆਉਂਦੀ ਹੈ ਇਹ ਜ਼ਿਆਦਾਤਰ, ਹਨਾ।
ਹਾਂਜੀ ਹਾਂਜੀ।
ਇੱਕ ਭੂਰੀ ਕੁੰਗੀ ਹੈ। ਥੋੜ੍ਹਾ ਜਿਹਾ ਇਹਦੇ ਬਾਰੇ 'ਚ ਵੀ ਦੱਸੋ, ਕਿਹੜਾ ਸਮਾਂ ਆ ਜਦੋਂ ਇਹ ਆਉਣ ਦੇ ਚਾਂਸ ਬਣ ਸਕਦੇ ਆ, ਕੀ ਇਸ ਤੋਂ ਬਾਅਦ ਹੁਣ ਸ਼ਾਇਦ ਮੈਨੂੰ ਲੱਗਦਾ ਨਾ ਹੀ ਆਉਣ, ਕੀ ਕਹਿਣਾ ਚਾਹੋਗੇ ਤੁਸੀਂ ਤੇ ਉਹਦਾ ਕੰਟਰੋਲ ਕਿਵੇਂ ਕਰੀਏ ਜੇ ਇਹ ਆ ਜਾਣ ਤਾਂ?
ਇਹ ਚੌਹਾਨ ਸਾਹਿਬ ਬਹੁਤ ਹੀ ਅਹਿਮ ਤੁਹਾਡਾ ਇਸ ਸਮੇਂ ਦਾ ਸਵਾਲ ਹੈ, ਪੀਲੀ ਕੁੰਗੀ ਤੇ ਭੀਰੀ ਭੂਰੀ ਕੁੰਗੀ।
ਜੀ।
ਜੇ ਆਪਾਂ ਕਣਕ ਦੀ ਫਸਲ ਦੀਆਂ ਬਿਮਾਰੀਆਂ ਦੀ ਗੱਲ ਕਰੀਏ ਤਾਂ ਇਹ ਜਿਹੜੀ ਪੀਲੀ ਕੁੰਗੀ ਆ, ਇਹਦੇ ਤੋਂ ਸਭ ਤੋਂ ਵੱਧ ਸਤਰਕ ਰਹਿਣ ਦੀ ਲੋੜ ਆ।
ਹੂੰ।
ਤੇ ਇਹਨੂੰ ਆਪਾਂ ਪੀਲੀ ਕੁੰਗੀ ਦੀ ਘਬਰਾਹਟ ਤੋਂ ਹੀ ਕਹਿ ਲਓ ਕਿ ਕਿਸਾਨ ਵੀਰ ਇਸ ਸਮੇਂ ਦੇ ਉੱਤੇ ਫੰਗੀਸਾਈਡ ਸਪਰੇਅ ਕੋਈ ਨਾ ਕੋਈ ਦੁਕਾਨਾਂ ਤੋਂ ਲੈ ਕੇ ਸਪਰੇਅ ਕਰਦੇ ਆ।
ਅੱਛਾ ਜੀ।
ਅੱਛਾ ਜੀ।
ਪਰ ਹਾਂਜੀ, ਜਦੋਂ ਇਹ ਗੋਭ ਦੇ ਵਿੱਚ ਆਉਂਦੀ ਆ ਜਾਂ ਦਾਣਿਆਂ ਦੇ ਵਿੱਚ ਦੋਧਾ ਪੈਂਦਾ, ਉਦੋਂ ਸਪਰੇਅ ਫੰਗੀਸਾਈਡ ਬਹੁਤਾਤ ਦੇ ਵਿੱਚ ਕਿਸਾਨ ਵੀਰ ਕਰਦੇ ਹੀ ਕਰਦੇ ਆ।
ਹੂੰ ਹੂੰ
ਪਰੰਤੂ ਇੱਥੇ ਵੇਖਣ ਵਾਲੀ ਗੱਲ ਇਹ ਆ ਕਿ ਜਿਹੜੀ ਪੀਲੀ ਕੁੰਗੀ ਬਿਮਾਰੀ ਆ, ਇਹ ਨੀਮ ਪਹਾੜੀ ਇਲਾਕੇ ਜਿਵੇਂ ਪਠਾਨਕੋਟ ਜ਼ਿਲ੍ਹਾ ਲਾ ਲਓ ਤੁਸੀਂ, ਇੱਧਰੋਂ ਸ਼ੁਰੂ ਹੁੰਦੀ ਆ, ਤੇ ਇਹ ਕੋਈ ਬੀਜ ਰਾਹੀਂ ਵੀ ਨਹੀਂ ਪੈਦਾ ਹੁੰਦੀ, ਨਾ ਮਿੱਟੀ ਰਾਹੀਂ ਪੈਦਾ ਹੁੰਦੀ, ਇਹਦੇ ਜੀਵਾਣੂ ਆ।
ਹਾਂ ਹਾਂ
ਉਧਰ ਜੇ ਬਿਮਾਰੀ ਆਈ ਤਾਂ ਜੀਵਾਣੂ ਹਵਾ ਦੇ ਨਾਲ ਉੱਡ ਕੇ ਮਾਲਵੇ ਪੱਟੀ ਵੱਲ ਨੂੰ ਜਾਣੇ ਆ।
ਹਾਂ,
ਹੂੰ
ਤੇ ਜਦੋਂ ਇਹ ਬਿਮਾਰੀ ਆਪਣੇ ਖੇਤਾਂ ਦੇ ਵਿੱਚ ਹਜੇ ਤੱਕ ਆਈ ਨਹੀਂ ਗੀ, ਅੱਜ ਦੀ ਡੇਟ ਦੀ ਗੱਲ ਕਰੀਏ, ਤਾਂ ਫੇਰ ਇਹ ਫੰਗੀਸਾਈਡ ਜਿਹੜਾ ਸਪਰੇਅ ਆਪਾਂ ਲੈ ਕੇ ਕਰਦੇ ਆ, ਉਹ ਨਿਰਾ ਹੀ ਕਹਿ ਲਓ ਵੀ ਪੈਸੇ ਦੀ ਬਰਬਾਦੀ ਆ।
ਜੀ, ਹਾਂ, ਨਹੀਂ ਕਰਨਾ ਚਾਹੀਦਾ।
ਨਹੀਂ ਕਰਨਾ ਚਾਹੀਦਾ।
ਤੇ ਇਹਦੀਆਂ ਜੋ ਨਿਸ਼ਾਨੀਆਂ ਹੈ ਚੌਹਾਨ ਸਾਹਿਬ, ਉਹ ਆ ਕਿ ਪੱਤੇ ਪੀਲੇ ਪੈਣਾ ਪੀਲੀ ਕੁੰਗੀ ਨਹੀਂ ਗੀ।
ਹੂੰ ਹੂੰ
ਪੱਤਿਆਂ ਦੇ ਉੱਤੇ ਹਲਦੀ ਨੁਮਾ ਧੱਬੇ ਪੈ ਜਾਂਦੇ ਲੰਮੇ ਧਾਰੀਆਂ ਦੇ ਵਿੱਚ।
ਅੱਛਾ,
ਹੂੰ
ਜੇ ਆਪਾਂ ਕੋਈ ਚਿੱਟੇ ਕੱਪੜਾ ਉਹ ਪੀਲੀ ਕੁੰਗੀ ਵਾਲੇ ਪੱਤੇ ਨਾਲ ਘਸਾਵਾਂਗੇ ਤੇ ਉੱਤੇ ਜਿਵੇਂ ਹਲਦੀ ਲੱਗੀ ਹੁੰਦੀ ਹੈ, ਇਸ ਤਰ੍ਹਾਂ ਹਲਦੀ ਲੱਗੀ,
ਪਾਊਡਰ ਜਿਹਾ ਜਿਹੜਾ
ਇੱਦਾਂ ਦਾ ਹੋ ਪਾਊਡਰ।
ਪਾਊਡਰ ਧੂੜਾ।
ਜਿਹੜਾ ਧੂੜਾ ਜਿਹੜਾ
ਹਾਂਜੀ, ਤੇ ਇਹੀ ਜਿਹੜਾ ਹੈਗਾ ਭੂਰੀ ਕੁੰਗੀ ਦੀ ਗੱਲ ਕਰੀਏ, ਉਹਦੇ ਪੈਂਦੇ ਆ ਗੋਲ ਸੰਤਰੀ ਰੰਗ ਦੇ ਪੱਤਿਆਂ ਦੇ ਉੱਤੇ ਧੱਬੇ
ਧੱਬੇ।
ਹੂੰ
ਬੇਤਰਤੀਬੇ ਜਿਹੇ ਪੈ ਜਾਂਦੇ ਆ, ਉਹ ਭੂਰੀ ਕੁੰਗੀ ਆ। ਜਿੰਨਾ ਚਿਰ ਧੂੜੇ ਵਾਲਾ ਪਾਊਡਰ ਨਹੀਂਗਾ, ਓਨਾ ਚਿਰ ਆਪਾਂ ਸਪਰੇਅ ਨਹੀਂ ਕਰਨੀ ਇਹਦੀ।
ਅੱਛਾ
ਹੂੰ
ਤੇ ਹੁਣ ਆਪਾਂ ਨਾਲ ਹੀ ਗੱਲ ਕੁਛ ਕੈਮੀਕਲ ਜਿਹੜੇ ਇਹਨੂੰ ਕੰਟਰੋਲ ਕਰਦੇ ਉਹਦੀ ਵੀ ਕਰਾਂਗੇ ਜੀ।
ਜੀ,
ਜੀ ਜੀ ਆਪਾਂ ਕਰੀਏ, ਜ਼ਰੂਰ ਕਰੀਏ।
ਹਾਂਜੀ, ਇਹਦੇ ਲਈ ਜੀ ਆਪਣੇ ਕੋਲੇ ਇੱਕ ਤਾਂ ਨਟੀਵੋ ਦਵਾਈ ਆਉਂਦੀ ਆ, ਟਰਾਈਫਲੋਕਸੀਸਟ੍ਰੋਬਨ ਪਲੱਸ ਟੈਬੂਕੋਨਾਜ਼ੋਲ ਸਾਲਟ ਆ, ਇੱਕ ਸੌ ਵੀਹ ਗ੍ਰਾਮ ਪ੍ਰਤੀ ਏਕੜ ਦੇ।
ਦੋ ਸਾਲਟ
ਨਟੀਵੋ।
ਹਾਂਜੀ ਹਾਂਜੀ ਹਾਂਜੀ,
ਮਿਕਸ ਨੇ, ਠੀਕ ਹੈ ਜੀ।
ਜੀ ਜੀ,
ਦੋ ਸਾਲਟ, ਤਾਂ ਉਹ ਇੱਕ ਸੌ ਵੀਹ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਕਰਨੀ ਹੈ ਜੀ।
ਹਾਂ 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 ਹਾਂ
ਤੇ ਜਾਂ ਫਿਰ ਆਪਾਂ ਜਿਹੜੀ ਫੋਲੀਕਿਉਰ ਦਵਾਈ ਆ, ਟੈਬੂਕੋਨਾਜ਼ੋਲ ਸਾਲਟ ਆ, ਉਹ ਦੋ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ ਜੇ ਆਪਾਂ ਕਰ ਲਈਏ ਤਾਂ ਇਹਦਾ ਕੰਟਰੋਲ ਆ ਜਾਂਦਾ
ਹੂੰ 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 ਬਿਲਕੁਲ ਬਿਲਕੁਲ ਜੀ,
ਹਾਂ, ਦੇਖੋ ਗੱਲ ਇਹ ਹੁੰਦੀ ਹੈ ਜੀ, ਮਾਹਰ ਨੇ ਜਿਹੜੀ ਗੱਲ ਕਰ ਲੈਣੀ ਉਹ ਵਧੀਆ ਕਰਨੀ ਹੁੰਦੀ ਹੈ, ਸਾਰਾ ਪਤਾ ਹੁੰਦਾ।
ਬਿਲਕੁਲ, ਇਹਨਾਂ ਨੂੰ ਪਤਾ ਜੀ ਸਾਰਾ ਕਿਹੜੇ ਵੇਲੇ ਕਿਹੜੀ ਬਿਮਾਰੀ ਆਉਣੀ ਆ।
ਹਾਂ, ਆਪਣੇ ਆਪ ਨਹੀਂ ਕੁਝ ਕਰਨਾ ਚਾਹੀਦਾ, ਮਾਹਰਾਂ ਦੀ ਸਲਾਹ ਲੈਣੀ ਬਹੁਤ ਲਾਜ਼ਮੀ ਹੈ।
ਨਾ, ਸਲਾਹ ਲੈਣੀ ਬਹੁਤ ਜ਼ਰੂਰੀ, ਹਰ ਬਲਾਕ 'ਚ ਬੈਠੇ ਆ।
ਜੀ ਜੀ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਬਿਮਾਰੀ ਨਾਮ ਰਾਦਾ ਅਸੀਂ ਨਾਂ ਸੁਣਦੇ ਰਹਿੰਦੇ ਆ, ਆਉਂਦੀ ਵੀ ਆ, ਕਰਨਾਲ ਬੰਟ, ਹੈ ਨਾ?
ਜੀ। ਹਾਂਜੀ ਹਾਂ,
ਐ ਲੱਗਦਾ ਵੀ ਕਿਸੇ ਸ਼ਹਿਰ ਚੱਲੇ ਆ। ਇਹਦੇ ਬਾਰੇ ਵੀ ਸਾਨੂੰ ਦੱਸੋ ਵੀ ਜੇ ਆਵੇ ਤੇ ਕਿਵੇਂ ਇਹਦਾ ਇਲਾਜ ਕਰਨਾ।
ਇਹ ਕਰਨਾਲ ਬੰਟ ਨਾਂ ਦੀ ਬਿਮਾਰੀ ਜਿਹੜੀ ਮਿੱਠਾ ਸਿੰਘ ਜੀ ਆ, ਇਹਦੇ ਦੇਖਣ ਦੀਆਂ ਨਿਸ਼ਾਨੀਆਂ ਇਹ ਆ ਕਿ ਜਿਹੜੀ ਕਣਕ ਦੇ ਦਾਣੇ ਆ, ਉਹ ਦਾਣੇ ਦੀ ਨੋਕ ਕਾਲੀ ਹੋ ਜਾਂਦੀ ਆ, ਤੇ ਉਹ ਕਾਲੀਆਂ ਨੋਕਾਂ ਵਾਲੇ ਦਾਣਿਆਂ ਨੂੰ ਜਦੋਂ ਆਪਾਂ ਤਲੀ ਤੇ ਰੱਖ ਕੇ ਮਲਾਂਗੇ ਤਾਂ ਜਿਹੜਾ ਉਹ ਕਾਲਾ ਪਦਾਰਥ ਆ ਆਪਣੇ ਤਲੀ ਦੇ ਉੱਤੇ ਆ ਜਾਂਦਾ। ਜੇ ਉਹਦੀ ਆਪਾਂ ਇਸ ਤਰ੍ਹਾਂ ਕਰਕੇ ਉਹਨੂੰ ਸੁੰਘੀਏ ਤਾਂ ਫਿਰ ਉਹਦੀ ਗੰਦੀ ਦੁਰਗੰਧ ਆਉਂਦੀ ਹੈ, ਭੈੜੀ ਦੁਰਗੰਧ।
ਸੁੰਘਾਂਗੇ। ਓ ਹੋ ਹੋ ਹੋ
ਅਤੇ ਇਹਦਾ ਪਹਿਲਾਂ ਤਾਂ ਹੈਗਾ ਵੀ ਜਦੋਂ ਆਪਾਂ ਬੀਜ ਦੀ ਸੋਧ ਕਰਦੇ ਹਾਂ ਜੀ, ਅਤੇ ਬੀਜ ਸੋਧ ਦੇ ਵਿੱਚ ਹੀ ਇਹਦਾ ਕੰਟਰੋਲ ਲੁਕਿਆ ਹੋਇਆ। ਅਤੇ ਦੂਜਾ ਹੈ ਕਿ ਜਦੋਂ ਆਪਾਂ ਕਣਕ ਦਾ ਬੀਜ ਲੈਣਾ, ਉਹ ਬਿਮਾਰੀ ਰਹਿਤ ਜਿਹੜੇ ਖੇਤ ਆ ਉਹਨਾਂ ਦੇ ਵਿੱਚੋਂ ਹੀ ਬੀਜ ਰੱਖਣਾ, ਅਤੇ ਜਾਂ ਜਿਹੜਾ ਸੋਰਸ ਆ ਬੀਜ ਦਾ ਉਹ ਤੁਹਾਡਾ ਸਰਟੀਫਾਈਡ ਸੀਡ ਜਾਂ ਯੂਨੀਵਰਸਿਟੀ ਦੇ ਸੀਡ, ਇਸ ਤਰ੍ਹਾਂ ਦੇ ਜਿਹੜੇ ਅਦਾਰੇ ਉਹਨਾਂ ਤੋਂ ਜੇ ਬੀਜ ਲਈਏ ਤਾਂ ਫਿਰ ਇਹ ਬਿਮਾਰੀ ਆਪਣੇ ਖੇਤਾਂ 'ਚ ਆਉਣ ਦੇ ਚਾਂਸ ਬਹੁਤ ਘੱਟ ਜਾਂਦੇ।
ਜੀ, ਘਾਟਿਆ। ਲਓ ਜੀ ਸੁਣ ਲਓ, ਮੁੱਢੋਂ ਇਲਾਜ ਕਰਨਾ।
ਅੱਛਾ, ਡਾਕਟਰ ਸਾਹਿਬ ਨੂੰ ਇੱਕ ਹੋਰ ਪੁੱਛ ਲਾਂ, ਇੱਕ ਬਿਮਾਰੀ ਹੋਰ ਵੀ ਆਉਂਦੀ ਹੈ, ਇਹਨੂੰ ਕਿਤੇ ਕਿਤੇ ਨਾਮ ਬੜਾ ਸੁਣਿਆ ਉਹਦਾ, ਕਾਂਗਿਆਰੀ।
ਹਾਂ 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 ਹਾਂ,
ਹਾਂਜੀ
ਪੱਤਿਆਂ ਦੀ ਵੀ ਆਉਂਦੀ ਹੈ, ਸਿੱਟਿਆਂ ਦੀ ਵੀ ਆਉਂਦੀ ਆ, ਉਹ ਕੀ ਆ, ਉਹ ਕਿੱਦਾਂ, ਉਹ ਕਿੱਦਾਂ ਦੀਆਂ ਉਹਦੀਆਂ ਨਿਸ਼ਾਨੀਆਂ ਨੇ?
ਜੀ,
ਤੇ ਫਿਰ ਆਪਾਂ ਜੀ ਆ ਜਾਂਦੀ ਆ ਤੇ ਉਹਨੂੰ ਵੀ ਕੰਟਰੋਲ ਕਰਨਾ ਪਊਗਾ ਹਨਾ, ਨਹੀਂ ਤਾਂ ਝਾੜ ਤੇ ਬਹੁਤ ਮਾੜਾ ਅਸਰ ਪਊ
ਹਾਂਜੀ।
ਪੈਂਦਾ ਪੈਂਦਾ ਪੈਂਦਾ।
ਹਨਾ।
ਇਹ ਚੌਹਾਨ ਸਾਹਿਬ ਕਾਂਗਿਆਰੀ ਦੀ ਜੇ ਆਪਾਂ ਗੱਲ ਕਰੀਏ ਵੀ ਸਿੱਟਿਆਂ ਦੀ ਜਿਹੜੀ ਕਾਂਗਿਆਰੀ ਹੈ, ਸਿੱਟਿਆਂ ਦੀ ਕਾਂਗਿਆਰੀ ਦੇ ਵਿੱਚ ਕਣਕ ਦੇ ਜੋ ਬੱਲੀਆਂ ਸਿੱਟੇ ਆ ਉਹਨਾਂ 'ਚ ਦਾਣਾ ਭਰਨ ਦੀ ਬਜਾਏ ਉਹ ਕਾਲੇ ਰੰਗ ਦਾ ਧੂੜਾ ਸੁਆਹ ਭਰ ਜਾਂਦੀ ਹੈ ਸਰ, ਪਾਊਡਰ ਜਿਹਾ।
ਜੀ। ਪਾਊਡਰ ਜਿਹਾ, ਕਾਲਾ ਜਿਹਾ,
ਓ ਹੋ,
ਹਾਂਜੀ ਹਾਂ,
ਹਾਂ,
ਉਹ ਸਾਰਾ ਜਿਹੜਾ ਕਾਲਾ ਪਾਊਡਰ ਜਿਹੜਾ ਵਿੱਚ ਭਰ ਜਾਂਦਾ, ਅਤੇ ਉਹ ਫਿਰ ਜਦੋਂ ਆਪਾਂ ਕਟਾਈ ਕਰਦੇ ਹਾਂ ਫਸਲ ਦੀ ਤਾਂ ਉਹ ਜਿਹੜਾ ਪਾਊਡਰ ਆ ਉਹ ਉੱਥੋਂ ਫਟ ਕੇ ਸਿੱਟਾ ਅਤੇ ਨਾਲ ਲੱਗਵੇਂ ਜਿਹੜੇ ਦਾਣੇ ਮਸ਼ੀਨ ਦੇ ਟੈਂਕੀ ਦੇ ਵਿੱਚ ਪੈਂਦੇ ਆ।
ਉਹ ਸਾਰੇ ਦਾਣਿਆਂ ਨੂੰ ਕਾਲਾ ਕਰੂ ਤਾਂ ਫਿਰ।
ਹਾਂ ਜੀ ਹਾਂ, ਉਹ ਫਿਰ ਅੱਗੇ ਦੀ ਅੱਗੇ ਇਨਫੈਕਸ਼ਨ ਦੇਣ ਲੱਗ ਜਾਂਦਾ ਉਹ ਜਿਹੜੇ ਕਾਂਗਿਆਰੀ ਵਾਲਾ।
ਹੂੰ ਹੂੰ
ਇਹਦੇ ਤੋਂ ਵੀ ਜਿਵੇਂ ਆਪਾਂ ਬੀਜ ਜਿਹੜੇ ਇਹਦੇ ਸਮਰੱਥਾ ਰੱਖਦੇ ਆ ਰਜਿਸਟੈਂਟ ਵੈਰਾਈਟੀਆਂ, ਜਾਂ ਤਾਂ ਉਹਨਾਂ ਨੂੰ ਆਪਾਂ, ਤੇ ਨਹੀਂ ਫਿਰ ਬੀਜ ਸੋਧ ਦੀ ਜਿਵੇਂ ਤੁਸੀਂ ਗੱਲ ਕਰੀ ਮੁੱਢੋਂ ਬੀਜ ਸੋਧ ਜਿਹੜਾ ਆਪਾਂ ਕਰਦੇ ਹਾਂ ਤੇਰਾਂ ਗ੍ਰਾਮ ਰੈਕਸਲ ਦਵਾਈ ਦੇ ਨਾਲ ਜਾਂ ਇੱਕ ਸੌ ਵੀਹ ਗ੍ਰਾਮ ਵੀਟਾਵੈਕਸ ਦਵਾਈ ਦੇ ਨਾਲ, ਅਤੇ ਜਾਂ ਜਿਹੜਾ ਇਹਦਾ ਕਾਂਗਿਆਰੀ ਦਾ ਹੁੰਦਾ ਕਿ ਕਾਂਗਿਆਰੀ ਵਾਲੇ ਜਿਹੜਾ ਬੀਜ ਆ ਉਹਨੂੰ ਆਪਾਂ ਜਦੋਂ ਐਨ ਆਪਣੇ ਕਹਿ ਲਓ ਵੀ ਜੂਨ ਦਾ ਮਹੀਨਾ ਹੁੰਦਾ, ਮਈ ਜੂਨ ਦੇ ਮਹੀਨੇ ਦੇ ਵਿੱਚ, ਉਦੋਂ ਬੀਜ ਨੂੰ ਆਪਾਂ ਧੋ ਕੇ ਅਤੇ ਗਰਮ ਜਗ੍ਹਾ ਦੇ ਉੱਤੇ ਜਿੱਥੇ ਸਿੱਧਾ ਹੀ ਧੁੱਪ ਪੈਂਦੀ ਆ ਅਤੇ ਤਰਪਾਲਾਂ ਦੇ ਉੱਤੇ ਜਦੋਂ ਆਪਾਂ ਸੁਕਾਉਂਦੇ ਹਾਂ, ਉਹਦੇ ਨਾਲ ਵੀ ਜਿਹੜਾ ਉੱਤੋਂ ਜਦੋਂ ਪਾਣੀ ਦੇ ਉੱਤੋਂ ਆਪਾਂ ਧੋ ਕੇ ਨਿਤਾਰ ਕੇ ਲਾਹ ਦਈਦਾ ਪਾਊਡਰ, ਅਤੇ ਇਸ ਤਰੀਕੇ ਦੇ ਨਾਲ ਬੀਜ ਸੋਧਿਆ ਹੋਣਾ ਚਾਹੀਦਾ।
ਹੂੰ
ਅਤੇ ਜਾਂ ਫਿਰ ਜਿਹੜਾ ਹੈਗਾ ਕਿ ਇਹਦਾ ਟਰੀਟਮੈਂਟ ਆਹੀ ਆ ਕਿ ਬੀਜ ਸੋਧ ਕਰਕੇ ਆਪਾਂ ਬੀਜੀਏ।
ਔਰ ਜੇ ਧੋਣਾ ਹੀ ਆ ਤਾਂ ਵਿੱਚ ਦਵਾਈ ਵੀ ਪਾ ਲਾਂਗੇ ਬਾਅਦ ਚ ਆਪਾਂ ਧੋ ਕੇ, ਇਹ ਤੇ ਵਧੀਆ ਗੱਲ ਆ ਜੋ ਧੋਣ ਹੀ ਲੱਗ ਗਏ।
ਹਾਂ ਜੀ ਹਾਂ, ਜਦੋਂ ਆਪਾਂ
ਬਿਲਕੁਲ ਬਿਲਕੁਲ।
ਹਾਂ
ਜਦੋਂ ਆਪ ਹਾਂ ਜੀ ਹਾਂ, ਬਿਲਕੁਲ ਬਿਲਕੁਲ, ਜਦੋਂ ਬੀਜ ਸੋਧ ਕਰਨੀ ਹੈ ਜੀ,
ਜੀ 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 ਹਾਂ
ਹਾਂਜੀ,
ਬੀਜ ਸੋਧ ਕਰਨ ਲੱਗਿਆਂ ਖਾਸ ਧਿਆਨ ਇੱਕ ਇਹ ਰੱਖਣਾ ਕਿ ਜਦੋਂ ਆਪਾਂ ਬੀਜ ਸੋਧ, ਕਈ ਜ਼ਿਮੀਂਦਾਰ ਜਿਹੜਾ ਬੀਜ ਰੱਖ ਲਿਆ ਉਹਦੀ ਬੀਜ ਸੋਧ ਕਰਕੇ ਗੱਟਿਆਂ 'ਚ ਭਰ ਕੇ ਰੱਖ ਲੈਂਦੇ ਆ, ਪਰੰਤੂ ਬੀਜ ਸੋਧ ਕੀਤਾ ਵਿਆ ਕਦੇ ਵੀ ਇੱਕ ਮਹੀਨੇ ਤੋਂ ਪਹਿਲਾਂ ਨਹੀਂ ਕਰਨਾ ਚਾਹੀਦਾ ਬਿਜਾਈ ਤੋਂ, ਨਹੀਂ ਤਾਂ ਉੱਗਣ ਸ਼ਕਤੀ 'ਤੇ ਵੀ ਮਾੜਾ ਅਸਰ ਪੈਂਦਾ।
ਹਾਂ, ਮਾੜਾ ਅਸਰ ਮੌਕੇ ਤੇ
ਉਹ ਮੈਂ ਤਾਂ ਕਹਿੰਦਾ ਬਿਠਾ ਸਹੀ, ਤੁਰੰਤ ਤੁਰੰਤ ਕਰੋ,
ਹਾਂਜੀ
ਮੌਕੇ ਤੇ ਕਰਨਾ
ਤੁਰੰਤ ਹੀ
ਹਾਂਜੀ ਹਾਂਜੀ,
ਚਾਹੀਦਾ ਮੌਕੇ।
ਕਰੋ।
ਤੁਰੰਤ ਕਰੋ।
ਹੂੰ
ਅੱਛਾ ਡਾਕਟਰ ਸਾਹਿਬ, ਜਿਵੇਂ ਜਿਹਦੇ ਨਾਲ ਇੰਨੀਆਂ ਬਿਮਾਰੀਆਂ ਦੇ ਇਹ ਨਾ ਕਰਨਾ, ਇੱਕ ਚਿੱਟੋਂ ਦਾ ਰੋਗ ਵੀ ਆਉਂਦਾ ਹੈ ਨਾ, ਇਹ ਚਿੱਟੋਂ ਦਾ ਰੋਗ ਤੇ ਆਉਣ ਦਾ ਕਿਹੜਾ ਟਾਈਮ ਹੁੰਦਾ ਜਾਂ ਇਹ ਆਵੇ ਤੇ ਇਹਦਾ ਕੀ ਇਲਾਜ ਆ?
ਹਾਂਜੀ ਹਾਂਜੀ ਹਾਂ, ਇਹ ਟਾਈਮ ਤਾਂ ਹੁਣੇ ਤੋਂ ਜਿਹੜਾ ਹੈਗਾ ਆਪਾਂ ਜੇ ਇਹਦੀ ਗੌਰ ਕਰਾਂਗੇ ਜੀ, ਤੇ ਚਿੱਟੋਂ ਫਜੇਰੀਅਮ ਨਾਂ ਦੀ ਉੱਲੀ ਆ ਜਾਂਦੀ ਆਪਣੇ ਕੋਲੇ।
ਹਾਂ
ਤੇ ਜੇ ਆਪਾਂ ਚਿੱਟੋਂ ਦੇ ਰੋਗ ਦੀ ਗੱਲ ਕਰੀਏ, ਪਹਿਲੀ ਤਾਂ ਗੱਲ ਆ ਵੀ ਇਹਦੇ ਕਾਰਨ ਇਹ ਆ ਵੀ ਵੱਧ ਨਮੀ ਵਾਲੇ ਥਾਵਾਂ ਤੇ ਜਾਂ ਜਿੱਥੇ ਵੱਧ ਬੀਜ ਪਾਇਆ ਹੋਇਆ ਤੇ ਜਾਂ ਜੇ ਵਧੇਰੇ ਨਾਈਟ੍ਰੋਜਨ ਖਾਦ, ਯੂਰੀਆ ਖਾਦ ਪਾਈ ਹੋਈ ਹੈ, ਤੇ ਫਿਰ
ਹਾਂ ਹਾਂ ਹਾਂ
ਹੂੰ
ਚਿੱਟੋਂ ਦੇ ਰੋਗ ਦੇ ਚਾਂਸ ਕਾਫੀ ਵੱਧ ਜਾਂਦੇ ਆ।
ਜੀ।
ਤੇ ਇਹ ਚਿੱਟੋਂ ਰੋਗ ਵੀ ਆ, ਇਹ ਪੱਤਿਆਂ ਦੇ ਉੱਤੇ ਵੀ ਚਿੱਟੇ ਰੰਗ ਦੇ ਧੂੜੇ ਵਾਲੇ ਧੱਬੇ ਪੈਂਦੇ ਆ, ਸਿੱਟਿਆਂ ਦੇ ਉੱਤੇ ਵੀ ਚਿੱਟੇ ਧੂੜੇ ਵਾਲੇ ਧੱਬੇ ਪੈਂਦੇ ਆ। ਤੇ ਇਹ ਰੋਗ ਜਿਹੜਾ ਇਹ ਚਾਲੀ ਪਰਸੈਂਟ ਤੱਕ ਝਾੜ ਘਟਾਉਣ ਦੀ ਸਮਰੱਥਾ ਰੱਖਦਾ ਜੇ ਬਹੁਤਾ ਵੱਧ ਜੇ ਤਾਂ।
ਹੂੰ ਹੂੰ
ਤੇ ਇਹਨੂੰ ਆਪਾਂ ਜਿਹੜੀਆਂ ਸਿਫਾਰਸ਼ ਕੀਤੀਆਂ ਉੱਲੀ ਨਾਸ਼ਕ ਆ, ਉਹਦੇ ਨਾਲ ਕੰਟਰੋਲ ਕਰ ਸਕਦੇ ਹਾਂ। ਪਰੰਤੂ ਜੇ ਆਪਾਂ ਨਾਈਟ੍ਰੋਜਨ ਜਿੰਨੀ ਰਿਕਮੈਂਡਡ ਕੀਤੀ ਵੀ ਡੋਜ਼ ਹੈਗੀ ਆ ਯੂਰੀਆ ਦੀ ਯੂਨੀਵਰਸਿਟੀ ਵੱਲੋਂ ਨੱਬੇ ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਪਾਵਾਂਗੇ, ਤਾਂ ਫਿਰ ਇਹਦੇ ਚਾਂਸ ਬਹੁਤ ਘੱਟ ਜਾਂਦੇ ਆ।
ਹੂੰ ਹੂੰ ਆ ਮਿੱਠਾ ਸਿੰਘ ਜੀ, ਉਹ ਤੁਹਾਡਾ ਗੁਆਂਢੀ ਨਹੀਂ ਆ?
ਹਾਂ,
ਉਹ ਪਿਛਲੇ ਸਾਲ ਮੈਂ ਦੇਖਿਆ, ਕਹਿੰਦਾ ਮਹਿੰਗਾ ਸਿਉ ਬੱਲੀਆਂ ਕਣਕ ਜਿਹੜਾ ਤੁਸੀਂ ਦੱਸਿਆ ਨਾ ਧੂੜਾ ਜਿਹਾ ਬਣ ਗਿਆ, ਉਹਨਾਂ
ਮਹਿੰਗਾ ਸੀ, ਮਹਿੰਗਾ ਸੀ। ਹਾਂ
ਹਾਂਜੀ ਹਾਂਜੀ
ਤੇ ਲਿਫਾਫੇ ਚੜਾਉਂਦਾ ਫਿਰੇ। ਉਹ ਵੀ ਕੋਈ ਇਦਾਂ ਦਾ ਇਲਾਜ ਹੈ? ਕਹਿੰਦਾ ਮੈਂ ਇਲਾਜ ਕਰਦਾ ਇਹਨੂੰ ਪੱਟ ਕੇ, ਕਹਿੰਦਾ ਦੱਬੂਗਾ ਪਰੇ ਕਿਤੇ ਲੈ ਜਾ ਕੇ।
ਹਾਂਜੀ ਉਹ ਹੈ ਵੀ ਉਹ ਆਪਾਂ ਗੱਲ ਕਰੀਏ ਚੌਹਾਨ ਸਾਹਿਬ, ਮਹਿੰਗਾ ਸਿੰਘ ਹੋਣੀ ਵੀ ਸਿਆਣੇ ਆ। ਤੇ
ਕਹਿੰਦੇ ਮੈਂ ਦਵਾਈ ਨਹੀਂ ਕਰਨੀ ਤੇ ਮੈਂ ਬੱਲੀ ਹੀ ਪੱਟ ਕੇ ਦੱਬ ਦੇਣੀ ਆ ਕਹਿੰਦਾ।
ਹਾਂ,
ਹਾਂ, ਜਿਹੜੇ ਬਿਮਾਰੀ ਵਾਲੇ ਬੂਟੇ ਆ ਜੀ, ਉਹਨੂੰ ਜਦੋਂ ਆਪਾਂ ਇਸ ਤਰ੍ਹਾਂ ਕਿ ਉੱਤੇ ਲਿਫਾਫਾ ਚੜਾ ਕੇ ਬੱਲੀਆਂ ਪੱਟ ਕੇ ਨੱਪ ਲੈਂਦੇ ਆ, ਤੇ ਫਿਰ ਉਹ ਜਿਹੜਾ ਇਨੋਕੂਲਮ ਹੈਗਾ ਉਹਦਾ ਖਤਮ ਹੋ ਜਾਂਦਾ, ਬਿਮਾਰੀ ਦੇ ਜਿਹੜੇ ਵਿਸ਼ਾਣੂ ਆ ਉਹ ਅੱਗੇ ਨਹੀਂ ਫੈਲਦੇ।
ਹਾਂਜੀ, ਹਾਂ,
ਤੇ ਇਹ ਇਸ ਤਰੀਕੇ ਦੇ ਨਾਲ ਫਿਰ ਜਦੋਂ ਪੱਟ ਕੇ ਉਹਨੂੰ ਖੇਤ ਚੋਂ ਹੀ ਪਾਸੇ ਕਰ ਲਈਏ, ਨੱਪ ਦਈਏ, ਤਾਂ ਫਿਰ ਉਹ ਬਿਮਾਰੀ ਅੱਗੇ ਫੈਲਣ ਤੋਂ ਰੋਕ ਸਕਦੀ।
ਹੂੰ ਹੂੰ
ਰੋਕ ਸਕਦੀ ਆ।
ਹੂੰ ਬਿਲਕੁਲ ਬਿਲਕੁਲ।
ਗੱਲ ਉਹੀ ਆ ਚੌਹਾਨ ਸਾਹਿਬ ਵੀ ਇੱਥੇ ਕਰਮਾਂ ਦੇ ਹੋਣੇ ਨੇ ਨਿਬੇੜੇ ਤੇ ਬਾਤ ਕਿਸੇ ਪੁੱਛਣੀ ਨਹੀਂ।
ਪੁੱਛਣੀ ਨਹੀਂ।
ਵੇਲੇ ਦਾ ਕੰਮ ਹੁੰਦਾ, ਵੇਲੇ ਦੀਆਂ ਟੱਕਰਾਂ ਹੀ ਹੁੰਦੀਆਂ ਆ।
ਟੱਕਰਾਂ। ਜੀ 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 ਜੀ
ਵੇਲੇ ਤੇ ਸਾਰੇ ਉਹ ਕੰਮ ਕਰ ਲਾਂਗੇ ਜਿਹੜੇ ਡਾਕਟਰ ਸਾਹਿਬ ਨੇ ਦੱਸੇ ਆ ਤੇ ਚੰਗਾ ਝਾੜ ਲਵਾਂਗੇ।
ਜੀ ਜੀ ਹਾਂ,
ਠੀਕ ਆ ਜੀ। ਤੇ ਹੁਣ ਆ ਜਾਈਏ ਮੌਸਮ ਵੱਲ, ਕਿਉਂਕਿ ਆਪਣੀ ਜਿਹੜੀ ਫਸਲ ਆ ਮੌਸਮ ਤੇ ਹੀ ਸਾਰੀ ਨਿਰਭਰ ਕਰਦੀ ਆ।
ਤਾਪਮਾਨ ਆ ਗਿਆ ਤੁਹਾਡੇ ਕੋਲੇ ਹਨਾ?
ਆ ਮੌਸਮ 'ਚ ਸਭ ਤੋਂ ਪਹਿਲਾਂ ਤਾਪਮਾਨ ਦੀ ਗੱਲ ਕਰੀਏ ਵੀ ਜਲੰਧਰ ਵੱਧ ਤੋਂ ਵੱਧ ਵੀਹ ਦਸ਼ਮਲਵ ਅੱਠ ਡਿਗਰੀ ਸੈਲਸੀਅਸ ਰਿਹਾ ਤੇ ਘੱਟ ਤੋਂ ਘੱਟ ਅੱਠ ਦਸ਼ਮਲਵ ਚਾਰ, ਗੁਰਦਾਸਪੁਰ 'ਚ ਅਠਾਰਾਂ ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ ਘੱਟ ਤੋਂ ਘੱਟ ਛੇ, ਫਿਰੋਜ਼ਪੁਰ 'ਚ ਇੱਕੀ ਦਸ਼ਮਲਵ ਸੱਤ ਤੇ ਪੰਜ ਦਸ਼ਮਲਵ ਚਾਰ, ਪਟਿਆਲਾ 'ਚ ਵੱਧ ਤੋਂ ਵੱਧ ਇੱਕੀ ਦਸ਼ਮਲਵ ਦੋ ਤੇ ਘੱਟ ਤੋਂ ਘੱਟ ਸੱਤ ਡਿਗਰੀ ਸੈਲਸੀਅਸ, ਅੰਮ੍ਰਿਤਸਰ 'ਚ ਵੀਹ ਦਸ਼ਮਲਵ ਨੌ ਤੇ ਚਾਰ ਦਸ਼ਮਲਵ ਛੇ ਡਿਗਰੀ ਸੈਲਸੀਅਸ ਤੇ ਬਠਿੰਡਾ 'ਚ ਵੱਧ ਤੋਂ ਵੱਧ ਵੀਹ ਦਸ਼ਮਲਵ ਅੱਠ ਤੇ ਘੱਟ ਤੋਂ ਘੱਟ ਚਾਰ ਦਸ਼ਮਲਵ ਨੌ ਡਿਗਰੀ ਸੈਲਸੀਅਸ ਤਾਪਮਾਨ ਰਿਹਾ।
ਤਾਪਮਾਨ ਆ ਗਿਆ। ਜੀ ਜੀ।
ਤੇ ਮੌਸਮ ਦੇ ਬਾਰੇ ਜਿਹੜੀ ਇਤਲਾਹ ਇਹਨਾਂ ਨੇ ਘੱਲੀ, ਉਹ ਆਂਦੇ ਆ ਵੀ ਆਉਣ ਵਾਲੇ ਚੌਵੀ ਘੰਟਿਆਂ 'ਚ ਮੌਸਮ ਖੁਸ਼ਕ ਰਹੇਗਾ, ਸਵੇਰੇ ਤੇ ਰਾਤ ਨੂੰ ਧੁੰਦ ਹਲਕੀ ਜਿਹੀ ਪੈ ਸਕਦੀ।
ਚਲੋ ਫਿਰ ਵੀ ਠੀਕ ਆ ਜੀ, ਮੀਂਹ ਨਾ ਹੁਣ ਜ਼ਿਆਦਾ ਪਵੇ।
ਹਾਂ ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਡੇ ਪ੍ਰੋਗਰਾਮ ਦੇ ਸੰਬੰਧ 'ਚ ਕਿਸੇ ਤਰ੍ਹਾਂ ਦਾ ਕੋਈ ਸੁਝਾਅ ਸਾਨੂੰ ਦੇਣਾ ਚਾਹੁੰਦੇ ਹੋ, ਸਾਨੂੰ ਤੁਸੀਂ ਖਤ ਲਿਖ ਸਕਦੇ ਆ, ਸਾਨੂੰ ਤੁਸੀਂ ਈਮੇਲ ਵੀ ਕਰ ਸਕਦੇ ਆ। ਖਤ ਲਿਖਣ ਲਈ ਸਾਡਾ ਪਤਾ ਹੈ ਪ੍ਰੋਗਰਾਮ Mera Pind Mere Khet, DD Punjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਇੱਕ ਚਾਰ ਚਾਰ ਸਿਫਰ ਸਿਫਰ ਇੱਕ ਤੇ ਸਾਡਾ ਈਮੇਲ ਐਡਰੈਸ ਹੈ D D Punjabi Jalandhar at Gmail dot com. ਕਿਸਾਨ ਵੀਰੋ ਤੇ ਭੈਣੋ, ਹੱਸਦੇ ਰਹੋ, ਵਸਦੇ ਰਹੋ, ਕੰਮ ਕਰੋ, ਮਿਹਨਤ ਕਰੋ, ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ। ਵੇਖਦੇ ਰਹੋ ਤੇ ਸਬਸਕ੍ਰਾਈਬ ਕਰੋ ਸਾਡਾ ਚੈਨਲ DDPunjabi. ਤੇ ਹੁਣ ਸਾਨੂੰ ਇਜਾਜ਼ਤ ਦਿਓ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੇ ਜੈ
ਜੈ ਹਿੰਦ
ਬਹੁਤ ਧੰਨਵਾਦ।
ਹਿੰਦ ਜੀ।
ਜੈ ਹਿੰਦ ਜੀ।
ਜੀ, ਜੈ ਹਿੰਦ।